ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house.
ਅੱਛਾ।
6:30 ਹੋ ਗਏ। ਦੀਦੀ ਅੱਜ ਸਵੇਰੇ ਸਵੇਰੇ ਨਾਲ
ਉਹ ਮੈਂ ਸੁਣ।
4
ਤਾਂ ਪੀ ਰਹੀ ਸੀਗੇ ਪਾਣੀ, ਪਾਣੀ ਵਿੱਚ ਪਤਾ ਨਹੀਂ ਕਿਆ ਕੁਛ ਪਾਇਆ ਹੋਇਆ ਸੀ, ਲੌਂਗ, ਕਾਲੀਆਂ ਮਿਰਚਾਂ।
ਉਹ ਕਾਲੀ ਬਸ।
ਇਹ ਡਾਈਟਿੰਗ ਵਾਲਾ ਸਮਾਨ ਸੀਗਾ, ਪਰ ਦੀਦੀ ਨਾਲ ਪਤਾ ਕਿਆ ਖਾ ਰਹੀ ਸੀ? ਕਚੋਰੀ।
ਕਚੌਰੀ ਕਚੌਰੀ ਇੱਧਰ।
ਉਹ ਕਿੱਧਰ?
ਖਾ ਲਈ ਤਾਂ।
ਹਾਂ, ਖਾ ਲਈ, ਖਾ ਲਈ।
ਫੇਰ ਤਾਂ ਮੈਂ ਸਿਰਫ ਇੱਕ ਬੁੱਕੀ ਖਾਈ ਆ।
ਪਹਿਲਾਂ ਚਾਰ
ਹਾਂ,
ਹੁਣ ਜਾਣਾ ਇੱਧਰ ਸੈਰ ਕਰਨ ਕਚੌਰੀਆਂ ਖਾ ਕੇ।
ਚਾਰ ਹਾਂ।
ਚਾਹ ਪੀ ਕੇ,
ਚਾਰ ਕਚੌਰੀਆਂ ਖਾ ਕੇ ਗਗਨੀ
ਹਾਂ,
ਚਾਹ ਪੀ ਕੇ।
ਨੇ
ਗੁਲਗੁਲੇ ਰੱਖੇ ਹੋਏ ਨੇ, ਚਾਹ ਨਾਲ ਆ ਖਾ ਕੇ ਸੈਰ ਕਰਨ ਜਾਣਾ ਹੈ। ਦੇਖੋ
ਹਾਜ਼ਮ ਵੀ ਹੋਣੇ ਚਾਹੀਦੇ ਨੇ।
ਲੱਛਣ ਦੇਖ ਲਓ।
ਉਹ ਮੇਰੇ ਰੀਸ ਚ ਗਗਨੀ ਵੀ ਖਾ ਗਈ ਦੋ।
ਹਾਂ, ਖਾ ਗਏ।
ਦੋ ਦੋ ਕਰ ਦੋ ਬੁਰਕੀਆਂ ਖਾਈਆਂ ਨੇ ਮੈਂ।
ਬਈ ਐਂ ਦੱਸੋ ਗਾਇ ਵੀ ਆ ਇੰਨੀਆਂ ਚ ਆਹ ਕੱਪ ਭਰਿਆ ਹੋਇਆ, ਇਹਦੇ ਨਾਲ ਕੀ ਕੀ ਖਾ ਸਕਦੇ ਨੇ?
ਇਹਦੇ ਨਾਲ ਕਚੌਰੀਆਂ ਖਾ ਸਕਦੇ ਆ, ਗੁਲਗੁਲੇ ਖਾ ਸਕਦੇ ਆ, ਪਰੌਂਠੇ ਖਾ ਸਕਦੇ ਆ, ਸਮੋਸੇ ਖਾ ਸਕਦੇ ਆ।
ਫੇਰ
ਜਿਹੜੀ ਵੀ ਚੀਜ਼ਾਂ ਆਪਾਂ ਚਾਹ ਨਾਲ ਖਾ ਸਕਦੇ ਆ, ਉਹ ਇਹਦੇ ਨਾਲ ਖਾ ਸਕਦੇ
ਜਿਹੜੀ ਚੀਜ਼ ਖਾਧੀ ਹੋਈ ਆ ਉਹ ਖਾ ਦੱਸ ਰਹੀ ਹੈ ਇਹ।
ਆ। ਦੇਖੋ ਕਿਵੇਂ ਚੱਲ ਰਹੀ ਹੈ, ਦਿਨ ਚ ਕਹੂਗੀ ਮੇਰਾ ਸਿਰ ਦੁਖ ਰਿਹਾ ਹੈ।
ਮੈਂ
ਇਹ ਤਾਂ ਸਹੀ ਹੈ।
ਨੀਤੂ ਨੇ ਅੱਧੀ ਦਿੱਤੀ ਸੀ।
ਹਾਂ, ਅੱਧੀ ਦਿੱਤੀ ਸੀ ਮੈਂ।
ਇੱਕ ਮੈਂ ਦਿੱਤੀ ਤੀ।
ਹਾਂ,
ਆਹੋ ਬਸ ਮੈਂ ਤਾਂ
ਦੇਖੀ।
ਅੱਧੀ ਅੱਧੀ ਮੈਂ ਲੈ ਕੇ ਆਈ ਤੀ, ਮੈਂ ਛੱਡਤੀ, ਉਹ ਵੀ ਆਪੇ ਫੜ ਲਈ।
ਖਾਧੀ ਆ। ਬੀਬੀ ਨੂੰ ਚਾਹ ਦੇ ਦਿੱਤੀ।
ਹਾਂਜੀ ਹਾਂ, ਬਸ ਆ ਸੁੰਬਰਨਾ ਰਹਿ ਗਿਆ, ਹੋਰ ਤਾਂ ਸਾਰਾ ਸੁੰਬਰ ਗਿਆ। ਪੋਚੇ ਲਾਨੀ ਆ ਬਸ।
ਚਲੋ ਹੁਣ ਮੈਂ ਬਣਾ ਕੁੜੀ ਦਾ ਮੂਰੇ ਡਾਲ ਰੱਖੀ ਆ,
ਬਸ ਰੰਗ ਵਾਲੀ। ਮੈਂ ਚੱਲ ਡਾਈ ਆ, ਹੁਣ ਤੇਰੀ ਆਈ ਵੀ ਹੋਣੀ।
ਭੋਰਾ ਵੀ ਨਹੀਂ। ਹੁਣ ਬੋਲ ਵੀ ਲਓ ਵੀ ਅਸੀਂ ਸੂਰਜ ਨੂੰ ਮੱਥਾ ਟੇਕਣ ਚੱਲੇ ਆ ਕਿ ਘੁੰਮਣ ਚੱਲੇ ਆ ਕਿ ਕੋਈ ਸ਼ਾਪਿੰਗ ਕਰਨ ਚੱਲੇ ਆ।
ਅਸੀਂ ਸ਼ਾਪਿੰਗ।
ਖਾ ਕੇ ਤਿੰਨ ਚਾਰ ਕਚੌਰੀਆਂ, ਤਿੰਨ ਤਿੰਨ ਚਾਰ ਚਾਰ, ਹੁਣ ਚੱਲੇ ਨੇ ਘੁੰਮਣ ਸੈਰ ਤੇ।
ਅਸੀਂ ਦੇਖਦੇ ਹਾਂ ਵੀ ਆਹ ਲਾਲ ਜੀ ਵੀ ਸੂਰਜ ਕਿੱਥੋਂ ਕੁ ਨਿਕਲ ਰਿਹਾ, ਉੱਥੇ ਤੱਕ ਜਾ ਕੇ ਆਏ।
ਉਲਟੀ ਸੈਰ ਆ।
ਸੂਰਜ ਤੇ ਪੱਲੀ ਪਾ ਕੇ ਆਉਣਾ ਵੀ ਜ਼ਿਆਦਾ ਨਾ ਨਿਕਲੇ।
ਹਾਏ ਹਾਏ, ਪੱਲੀ ਪਾਣ ਚੱਲੇ ਨੇ ਸੂਰਜ ਤੇ। ਐ ਤਾਂ ਫਿਰ ਆਪਣੀ ਸਾਰੀ ਜ਼ਿੰਦਗੀ ਸੂਰਜ ਕੋਲ ਜਾਂਦਿਆਂ ਦੀ ਲੰਘ ਜੂ।
ਆ ਚੜਦੀ ਨੇ ਹੁਣ ਸਾਗ ਤੇ ਖੜਾ ਕੇ ਰੱਖਣਾ
ਘਰੇ ਡੀਕਣਗੇ ਵੀ ਕਿਧਰੇ ਖੋ ਖੂ ਕੇ ਘੁੰਮਣ ਗਏ ਤੇ।
ਇੱਥੇ।
ਆ ਤੋਰੀਆਂ ਲਾਈਆਂ ਹੋਈਆਂ ਬੱਲੇ ਸੜਕ ਤੇ ਬਖਸ਼ੀਵਾਲ, ਜਿਹੜੀ ਪਟਿਆਲਾ ਤੋਂ ਬਖਸ਼ੀਵਾਲ ਜਾਂਦੀ ਆ ਹੈ, ਤੋਰੀਆਂ ਲਾਈਆਂ ਹੋਈਆਂ ਮਾਸੀ ਨੇ ਉਹਨਾਂ ਨੇ, ਜਿਨ੍ਹਾਂ ਨੇ ਬਾਈ ਤੋੜਨੀ ਆ, ਇਹ ਜਾਂਦੇ ਜਾਂਦੇ ਤੋੜ ਸਕਦੇ ਆ, ਫ੍ਰੀ ਦੀ ਸਬਜ਼ੀ ਆ।
ਅਸੀਂ ਫਰੀ ਦੀ ਸਬਜ਼ੀ ਆ ਵੀ ਚੱਲ।
ਆ ਸਾਹਮਣੇ ਬੇਲ ਲੱਗ ਰਹੀ ਹੈ। ਇਹ ਸੜਕ ਪਟਿਆਲੇ ਤੋਂ ਬਖਸ਼ੀਵਾਲ ਨੂੰ ਜਾਂਦੀ ਹੈ। ਹੁਣ ਜਿਹੜਾ ਵੀ ਨੇੜੇ ਤੇੜੇ ਹੋਇਆ, ਹੈਗੇ ਨੇ ਬਹੁਤ ਜਿਹੜੇ ਕਹਿੰਦੇ ਨੇ ਅਸੀਂ ਬਖਸ਼ੀਵਾਲ ਦੇ ਨੇੜੇ ਆ।
ਆਹ ਦੇਖੀ ਤੋਰੀਆਂ ਦੇ ਕਿੱਡੀ ਬੜੀ।
ਸਾਹਮਣੇ ਤੋਰੀਆਂ। ਹਾਂ, ਉਰੇ ਤੇ
ਲੈ ਕੇ ਜਾਣੀ ਆ, ਲੈ ਜਾ, ਸਾਰਾ ਟੱਬਰ ਰੱਜ ਲੂ ਉਹਦੇ ਨਾਲ।
ਆਏ ਆ ਲਟਕ ਰਹੀ ਹੈ ਇੱਕ। ਆਰਾਮ ਨਾਲ ਆਪਦੀਆਂ ਤੋਰੀਆਂ ਲੈ ਕੇ ਜਾਓ, ਫ੍ਰੀ ਦੀ ਸਬਜ਼ੀ ਬਣਾਓ, ਕਿਉਂ ਪੈਸੇ ਲਾਉਂਦੇ ਹੋ? ਮਾਸੀ ਉਹਨਾਂ ਨੇ ਜਦ ਫ੍ਰੀ ਦਾ ਉਰੇ ਲਾ ਰੱਖਿਆ ਲੰਗਰ।
ਤੇ ਉਹ ਸਾਹਮਣੇ ਦੇਖੋ, ਬਿਲਕੁਲ ਸਾਡੇ ਸਾਹਮਣੇ ਜਿਹੜੀ ਸੇਵਾ ਸੁਸਾਇਟੀ ਲਚਕਾਣੀ ਹੈ ਹਨਾ, ਉਹ ਬਿਲਕੁਲ ਸਾਡੇ ਸਾਹਮਣੇ ਆ। ਹੁਣ ਦਿਨ ਚ ਪਤਾ ਕਰਕੇ ਉੱਥੇ ਵੀਡੀਓ ਬਣਾਵਾਂਗੇ। ਦਿਨ ਚ ਪਹਿਲਾਂ ਪਤਾ ਕਰਾਂਗੇ ਵੀ ਹਨਾ ਵੀ ਜਿੰਨਾ ਫਿਰ ਅਸੀਂ ਮਿਲਣਾ ਹੈ ਪਾਲ ਖਰੋੜ ਨੂੰ ਤਾਂ ਉਹ ਮਿਲ ਜਾਣਗੇ।
ਹਾਂ। ਹੂੰ।
ਮਾਸੇ ਪਤਾ ਕਰਕੇ ਫਿਰ ਜਾਵਾਂਗੇ ਉੱਥੇ, ਤੁਹਾਨੂੰ ਵੀ ਦਿਖਾਵਾਂਗੇ ਸਾਰਾ।
ਚੱਲ। ਕਰਿਆ ਸੀ ਪਹਿਲਾਂ ਜਾਂ ਟਾਈਮ ਨੀ ਲੱਗਿਆ ਜੇ ਕਰ ਲਿਆ।
ਐਵੇਂ ਹੀ ਬਸ ਬੋਲੋ ਕੁਛ।
ਤੂੰ ਬੋਲ ਤਾਂ ਰਹੀ ਸੀ।
ਅੱਛਾ ਹਾਂ, ਮੈਂ ਉਹ ਦੱਸ ਰਹੀ ਤੀ ਵੀ ਉੱਥੇ ਲਚਕਾਣੀ ਜਾਵਾਂਗੇ ਦਿਨ ਚ ਪਤਾ ਕਰਕੇ, ਸਾਹਮਣੇ ਹੀ ਆ ਬਿਲਕੁਲ।
ਚੰਗਾ। ਕੋਈ ਨੀ, ਕੋਈ ਨੀ, ਓਕੇ।
ਹੂੰ।
ਵੀ ਫਿਰ ਵੀ ਪਾਲ ਖਰੋੜ ਜੀ ਸਾਨੂੰ ਮਿਲ ਜਾਣਗੇ ਹਨਾ, ਫਿਰ ਉਹਨਾਂ ਨਾਲ ਵੀਡੀਓ ਬਣਾਵਾਂਗੇ। ਬਾਕੀ ਸਾਰਾ ਵੀ ਤੁਹਾਨੂੰ ਦਿਨ ਚ ਦਿਖਾਵਾਂਗੇ।
ਉਹ
ਹੁਣ ਅਸੀਂ ਘੁੰਮ ਕੇ ਘਰ ਵਾਪਸ ਜਾ ਰਹੇ ਹਾਂ।
ਜਿੱਥੇ ਵੀ ਕੋਈ ਉਹਨਾਂ ਨੂੰ ਮਿਲਦਾ ਹਨੀ ਕੋਈ ਬੇਸਹਾਰਾ।
ਹਾਂ ਵੀ ਉਹ ਫਿਰ ਐਵੇਂ ਆ ਵੀ ਉਹ ਜਾ ਕੇ ਦੱਸ ਦਾਂਗੇ ਵੀ ਕਈ ਵਾਰ ਬੇਸਹਾਰਾ ਜਦ ਵੀ ਜਿੱਥੇ ਵੀ ਕੋਈ ਹੈਗਾ ਹਨਾ ਘੁੰਮਦਾ, ਫਿਰ ਉਹ ਉਹਨਾਂ ਦੇ ਕੰਟੈਕਟ ਨੰਬਰ ਆ ਜਿਹੜੇ ਵੀ ਸਾਨੂੰ ਫੋਨ ਕਰ ਦਿਓ, ਸਾਨੂੰ ਦੱਸ ਦਿਓ ਵੀ ਕਿੱਥੇ ਨੇ, ਵੀ ਅਸੀਂ ਫਿਰ ਉਹਨਾਂ ਨੂੰ ਲੈ ਕੇ ਆਉਂਦੇ ਆ ਇੱਥੇ।
ਹੂੰ। ਉਹਨਾਂ ਦੀ ਸੇਵਾ ਕਰ। ਹੂੰ।
ਫਿਰ ਉਹਨਾਂ ਦਾ ਵੀ ਮਤਲਬ ਉਹਨਾਂ ਦੀ ਸੇਵਾ ਕਰਦੇ ਆ।
ਉਹਨਾਂ ਦੀ ਸੇਵਾ ਕਰਦੇ ਨੇ ਉਹ।
ਫਿਰ ਜਦ ਉਹਨਾਂ ਦੇ ਘਰ ਬਾਰ ਵੀ ਮਿਲ ਜਾਂਦਾ, ਕਈ ਵਾਰ ਕਿਸੇ ਦਾ ਪਰਿਵਾਰ ਹਨਾ ਲੈਣ ਆ ਜਾਂਦੇ ਆ ਤਾਂ ਉਹ ਭੇਜ ਦਿੰਦੇ।
ਹੂੰ। ਨਾ ਦਵਾਈ ਬੂਟੀ ਵੀ ਦਵਾਉਂਦੇ ਨੇ ਸਾਰਾ ਕੁਛ।
ਕਈ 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 ਤਾਂ ਗਗਨੀ ਇਹੋ ਜਿਹੇ ਮਨਬੁੱਧੀਆਂ
ਹਾਂ, ਫਿਰ ਖਾਣਾ ਪੀਣਾ ਦਵਾਈ ਬੂਟੀ ਸਾਰਾ ਕੁਝ ਇੱਥੇ ਹੀ ਆ।
ਕਈ ਵਾਰ ਕੋਈ ਦਿਮਾਗੀ ਹੁੰਦਾ ਨਾ।
ਕਈ ਕਈ ਦਿਮਾਗੀ ਮਨਬੁੱਧੀ ਹੁੰਦੇ ਜਿਹਨਾਂ ਦਾ ਦਿਮਾਗ ਘੱਟ ਹੁੰਦਾ, ਕੰਮ
ਹਾਂ ਹਾਂ
ਹੂੰ, ਉਹਨਾਂ ਨੂੰ ਵੀ ਲੈ ਆਉਂਦੇ।
ਕਰਾਈ ਜਾਂਦੇ ਨੇ ਲੋਕ ਅੰਦਰੇ ਬੰਨ ਕੇ ਵੀ ਨੱਠ
ਹਾਂ
ਕਈ ਵਾਰ
ਨਾ ਜਾਵੇ, ਸੰਗਲ ਲਾ ਦਿੰਦੇ ਨੇ।
ਹਾਂ, ਇਹ ਮੈਂ ਬਹੁਤ ਦੇਖਿਆ ਵੀਡੀਓਜ਼ 'ਚ।
ਉਧਰ
ਹੂੰ
ਉਧਰ ਸੰਗਲ ਲਾ ਦਿੰਦੇ ਨੇ ਆਪਣੇ।
ਨੌਕਰ ਬਣਾ ਲੈਂਦੇ ਨੇ ਬਸ।
ਹਾਂ, ਉੱਥੇ ਅੰਮ੍ਰਿਤਸਰ ਕਨੀ ਜ਼ਿਆਦਾ ਏ।
ਹੂੰ।
ਹਾਂ, ਫ੍ਰੀ ਦਾ ਨੌਕਰ ਰੱਖ ਲੈਂਦੇ ਨੇ।
ਫਰੀ ਦਾ ਉਹਨੂੰ ਬਸ।
ਆ ਲੁਧਿਆਣੇ ਐਨੇ ਬੇਸਹਾਰੇ ਵਿਚਾਰੇ ਸੜਕਾਂ ਤੇ ਰੁਲਦੇ ਨੇ ਜਿਹੜੇ।
ਹੂੰ, ਉਹ ਵੀ ਲੈ ਕੇ ਆਏ ਨੇ।
ਕਿਉਂ ਜੇ ਹੁਣ ਇਹ ਵੀ ਨਹੀਂ ਸਾਰਿਆਂ ਨੂੰ ਲਿਆ ਸਕਦਾ ਇੱਥੇ, ਪ੍ਰਬੰਧ ਬਹੁਤ ਘੱਟ ਆ ਜੇ।
ਹੋਰ ਹਾਂ, ਘੱਟ ਹੈ ਹਜੇ।
ਹੂੰ।
ਹਾਂ, ਜਗ੍ਹਾ ਬਹੁਤ ਘੱਟ ਆ।
ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪੈ ਗਿਆ।
ਹਾਂ, ਹਜੇ ਤਾਂ ਬਣਨਾ, ਹਾਂ,
ਕਹਿੰਦੇ ਅਸੀਂ ਤਿੰਨ ਮੰਜ਼ਲੀ ਬਣਾਉਣਾ।
ਅੱਛਾ ਹਾਂ, ਬਣ ਰਿਹਾ ਏ ਹੌਲੀ ਹੌਲੀ।
ਜਿਉਂ ਜਿਉਂ। ਹਾਂ।
ਵੈਸੇ ਸੇਵਾ ਵਧੀਆ ਚੱਲਦੀ ਹੈ ਇੱਥੇ।
ਰੁਕਦੇ ਆ ਕੋਈ ਨਾ ਦਿਖਾਈ ਆ। ਕੱਲ ਰਾਤ ਵੀ ਮਾਸੜ ਇਕਲੌਤੀ ਉਹ ਬੋਲ ਰਿਹਾ ਤੈਨੂੰ, ਕਹਿੰਦਾ ਇਕਲੌਤੀ ਮੈਂਸ ਆ। ਮੈਂ ਕਿਹਾ ਇੱਕ ਅੱਧੀ ਹੋਰ ਲਿਆਓ ਤਾਂ ਉਹ ਹੋ ਜੂਗੀ, ਤਾਂ ਹੀ ਮਹਾ ਚਮਲਾਈ ਪਈ ਆ ਤੁਸੀਂ ਹਨਾ।
ਚਮਲਾਈ ਪਈ ਆ ਤਾਂ ਮੈਂ ਤਾਂ ਆਪ ਕਹਿੰਦੀ ਹੁੰਦੀ ਆ, ਮੈਂ ਕਿਹਾ ਚਮਲਾ ਲਈ ਮੈਂ ਸਾਨੂੰ।
ਇਹ ਮਾਸੜ ਹਾਂ ਹਾਂ, ਆ ਸੰਗਤਰੀ ਜੇ ਕੋਲੀਆਂ ਮੇਰੇ ਕੋਲ ਵੀ ਨੇ।
ਹਾਂ, ਚੱਲ।
ਦੋ ਤਿੱਕੀਆਂ
ਮੱਕੀ ਨਹੀਂ ਤੀ।
ਨਾ, ਕਣਕ ਦੀ ਸੀ, ਹੈਗੀ ਸੀ।
ਬਾਈ ਬੀਬੀ ਨੂੰ ਦੁਪਹਿਰੇ ਨੂੰ ਰੋਟੀ ਮਿਲਣੀ ਔਖੀ ਹੋ ਗਈ। ਆਈ ਨੂੰ ਪੁੱਛਿਆ ਛੋਟੀ ਨੂੰ, ਬੀਬੀ ਨੂੰ ਰੋਟੀ ਕਹਿੰਦੀ ਅਸੀਂ ਤਾਂ ਪੂਰੀਆਂ ਪੂਰੀਆਂ ਲਾ।
ਨਾ ਆਟਾ ਪਿਆ ਦੀ ਫਿਰ ਬਣਾ ਲੈਂਦੇ।
ਮੈਂ ਕਿਹਾ ਅੱਜ ਦੀ ਜਨਰੇਸ਼ਨ ਦੇਖ ਲਓ।
ਨਾ ਨਾ, ਇਹਨਾਂ ਦੇ ਤਾਂ ਅੱਗੇ ਹੁੰਦੀ ਆ, ਅਸੀਂ ਕਈ ਵਾਰ ਲਿਆਉਂਦੇ ਆ।
ਨਾ ਨਾ, ਉਹ ਟੀਵੀ 'ਚ ਵੱਜ ਰਿਹਾ। ਅੱਛਾ ਮਾਸੀ ਦਾ ਹੋ ਕਰ ਰਿਹਾ।
ਆ ਕੀ ਦਾ?
ਨਮਸਕਾਰ ਜੀ।
ਦੁਪਹਿਰ ਦੇ 3 ਵਜੇ ਕੌਣ ਖਾਂਦਾ ਸਪਰਿੰਗ ਰੋਲ?
ਸਪਰਿੰਗ ਰੋਲ ਲਿਆਂਦੇ ਫਿਰ ਹੈ, ਮੰਗਵਾ ਲਏ।
ਨਾ, ਉਹ ਤਾਂ ਚਾਪ ਨਾਲ ਦਿੰਦੇ ਨੇ।
लेकिन तुम लोग प्यार करने पर ही बुआ खोजते हो।
ਆ ਲੈ ਲਓ, ਖਾ ਲੈ, ਖਾ ਲੈ।
ਉਹ ਚ ਮਿਰਚ ਜ਼ਿਆਦੇ ਆ।
ਕਿਹਦੇ ਚ? ਗ੍ਰੀਨ ਵਾਲੀ ਚ?
ਲੈ ਲਾ।
ਯਾਰ, ਮੇਰੇ ਘਰ ਪਈ ਆ ਉਹ ਮੋਮੋਜ਼ ਵਾਲੀ ਸੌਸ।
ਫਿਰ ਚੱਕ ਲੈ।
ਹੈ ਹੋਰ ਚੱਕ ਕੇ ਲਿਆ।
ਜਾ ਜਾ ਕੇ ਆ। ਜਾ ਲਿਆ, ਫਰਿੱਜ 'ਚ ਪਈ ਆ।
ਸੌਸ ਦਹੀਂ ਨਹੀਂ, ਸਪਰਿੰਗ ਰੋਲ ਵਾਲੀ ਦਹੀਂ ਨਹੀਂ ਹੈਗੀ, ਦੂਜੀ ਆ। ਮਿੱਠੀ ਆ, ਮਿੱਠੀ ਆ।
ਵਧੀਆ ਕੁੜੀ ਸੋਆ ਚਾਪ। ਗਗਨੀ।
ਸਪਰਿੰਗ ਰੋਲ ਬਹੁਤ ਵਧੀਆ, ਪਰ ਉਹ ਜਿਹੜੀ
ਸੋਆ ਚਾਪ ਆ ਗਿਆ ਮੈਂ ਸਪਰਿੰਗ ਰੋਲ ਸੌਰੀ।
ਸਪਰਿੰਗ ਰੋਲ ਤਾਂ ਬਹੁਤ ਵਧੀਆ ਏ, ਜਿਹੜੇ ਆਹ ਸੌਸ ਆ ਉਹ ਨਹੀਂ ਦਈ ਉਹਨਾਂ ਨੇ, ਉਹ ਦੂਜੀ ਦੇਤੀ ਕੈਚਅਪ ਜੀ।
ਅੱਛਾ। ਉਹ ਫਿਰ ਆਪਣੇ ਵਾਲੀ ਨਾਲ ਲਾ ਕੇ ਖਾ ਲਓ।
ਉਸੇ ਨਾਲ ਹੀ ਲਾ, ਇਹਦੇ ਨਾਲ ਲਾ ਰਹੇ ਆ ਹਰੀ ਆ ਬਹੁਤ ਕੌੜੀ ਆ, ਬਹੁਤ ਤੇਜ਼ ਆ।
ਆਹ ਤੇਜ਼ ਆ। ਇਹ ਨਹੀਂ ਖਾਧੀ ਜਾਂਦੀ ਹੁੰਦੀ।
ਹਾਂ, ਹੱਥ ਦੇਖੋ, ਬਹੁਤ ਤੇਜ਼ ਆ, ਮੂੰਹ ਫੂਕ ਰਹੀ ਹੈ ਤਾਂ ਹਰੀ ਮਿਰਚ ਕੁੱਟੀ ਪਈ ਆ ਤਾਂ। ਖੜ ਜਾ, ਰਹਿਣ ਦੋ, ਤੁਸੀਂ ਨਾ ਖਾਇਓ, ਬੱਚੇ ਹੋ।
ਐਨੀ ਕਿਉਂ ਲਾਤੀ? ਐਨੀ ਕਿਉਂ ਲਾਤੀ ਮੈਂ?
ਬਸ ਹੱਥ ਤਾਂ ਪਰਾ ਕਰ ਲੂਗੀ, ਹੱਥ ਦਾ ਪਿਆ
ਤੁਸੀਂ ਕੀ ਖਾ ਕੇ ਆਏ ਹੋ?
ਦਹੀਂ ਭੱਲਾ।
ਉਹ ਦਹੀਂ ਭੱਲੇ। ਮੈਂ ਕਿਹਾ ਸਾਨੂੰ ਦਹੀਂ ਭੱਲੇ ਹੀ ਲਿਆ ਦਿੰਦੇ।
ਮੈਨੂੰ ਭੁੱਖ ਲੱਗੀ ਤੇ ਕੰਟਰੋਲ ਨਹੀਂ ਹੋਇਆ, ਮੈਂ ਕਿਹਾ ਚੱਲ ਇੰਨੇ ਆ ਪੈਕ ਹੋਏ ਨੇ, ਮੈਂ ਆਪਣਾ ਕੰਟਰੋਲ ਕਰ ਲਈਏ।
ਚਲੋ। ਠੀਕ ਆ।
ਮੈਂ ਫਿਰ ਕੰਟਰੋਲ ਕਰਕੇ ਆਇਆ।
ਕਟਰੋਲ ਕਿ ਪੈਟਰੋਲ?
ਕੰਟਰੋਲ।
ਅੱਛਾ।
ਪੈਟਰੋਲ।
ਵੈਸੇ ਆਹ ਪੈਕਿੰਗ ਬਹੁਤ ਵਧੀਆ ਉਹਨਾਂ ਦੀ, ਆ ਦੇਖੋ।
ਹਾਂ, ਆ ਮੈਨੂੰ ਉਹਨਾਂ ਡੱਬੀਆਂ ਜੀ ਬਹੁਤ ਵਧੀਆ ਲੱਗੀਆਂ।
ਹਾਂ।
ਹਾਂ।
ਇਹਨਾਂ ਦੀ ਸੌਸ ਪਾ ਕੇ ਦੇਖਦੇ ਆ, ਡੱਬੀਆਂ ਧੋ ਕੇ ਰੱਖ ਲਈ।
ਹਾਂ, ਰੱਖ ਲਾ।
ਆ ਦੇਖੋ, ਮੈਂ ਤਾਂ ਰੱਖ ਲੈਂਦੀ ਹੁੰਦੀ ਇਹ ਚੀਜ਼।
ਰੱਖ ਲਾ, ਮੈਂ ਨਹੀਂ, ਮੈਂ ਤਾਂ ਸੁੱਟ।
ਕਈ ਵਾਰ ਕੋਈ ਚੀਜ਼ ਪੈਕ ਕਰਕੇ ਜਾਣੀ ਪੈਂਦੀ ਹੈ ਨਾ ਬਾਹਰੋਂ, ਲੈ ਕੇ ਜਾ ਸਕਦੇ
ਮੇਰੀ ਉਹ ਹੱਥ
ਹਾਂ, ਲੀਕ ਨਹੀਂ ਹੁੰਦੀਆਂ ਇਹ।
ਆ ਇੱਕ ਅੱਧੀ ਰੱਖ ਲਾ।
ਹਾਂ। ਲੀਕ ਨਹੀਂ ਹੁੰਦੀ ਇਹ। ਜਿਹੜੀਆਂ ਦੁਨੀਆ ਮੁੱਲ ਵਾਲੀ ਲੈਂਦੇ ਉਹ ਲੀਕ ਹੋ ਜਾਂਦੀਆਂ ਨੇ।
ਰੱਖ। ਇੱਕ ਅੱਧੀ ਰੱਖ ਲਾਂਗੇ, ਬਾਕੀ ਆਪਾਂ।
ਨਾ, ਮੈਂ ਧੋ ਕੇ ਰੱਖ ਲੈਣੀ ਆ। ਹਾਂ, ਡੱਬੀ ਰੱਖ ਲਓ। ਹਾਂ, ਮੈਂ ਧੋ ਕੇ ਰੱਖ ਦੂੰਗੀ। ਹੁਣ ਲੀਕ ਹੋ
ਬਾਕੀ ਉਹ ਦੁਨੀਆ ਸੱਟ।
ਕਿਉਂ, ਇੱਕ ਤਾਂ ਇਹ ਸੀਲਡ ਹੁੰਦੀ ਹੈ ਨਾ, ਕੋਈ ਚੀਜ਼ ਪਾ ਕੇ ਰੱਖ ਲਓ ਜਾਂ
ਜਾਂਦੀਆਂ ਨੇ।
ਹੂੰ।
ਕੋਈ ਚੀਜ਼ ਲਾਏ।
ਹਾਂ, ਲੀਕ ਨਹੀਂ ਹੁੰਦੀਆਂ। ਆਪਾਂ ਜਿਹੜੀ ਮੁੱਲ ਦੀ ਲੈਂਦੇ ਉਹ ਲੀਕ ਹੁੰਦੀਆਂ।
ਚਾਹੇ ਘਿਓ ਘਿਓ ਲੈ ਜਾਓ, ਮਾਂਜ ਕੇ ਰੱਖ ਲਾਂਗੇ।
ਹਾਂ, ਜਿੱਥੇ ਘਿਓ ਲੈ ਕੇ ਜਾਣਾ ਧੋ ਕੇ
ਹੂੰ।
ਹਾਂ, ਘਿਓ ਲਿਜਾ ਸਕਦੇ ਆ,
ਸਮਾਰ ਕੇ।
ਇਹ ਹਰੀ ਚਟਨੀ ਕਿਹਨੇ ਪਾਈ ਆ?
ਕੋਈ ਵੀ ਚੀਜ਼ ਲਿਜਾ ਸਕਦੇ ਆ ਪਾ ਕੇ, ਕਿਉਂਕਿ ਅੱਜ ਕੱਲ ਹੁਣ ਜੋਤਾਂ ਬਹੁਤ ਲਾਉਂਦੇ ਆ ਗੁਰਦੁਆਰੇ ਚ, ਕੀ ਲੈ ਕੇ ਜਾਣਾ ਪਹਿਲਾਂ ਹਨਾ,
ਹੂੰ।
ਘਿਓ ਲੈ ਜਾਓ, ਤੇਲ ਲੈ ਜਾਓ ਜੋਤ ਵਾਸਤੇ, ਜਿਹੜਾ ਕੁਛ ਮਰਜ਼ੀ ਲੈ ਜਾਓ।
ਹੋਰ। ਹੂੰ। ਚਲੋ।
ਹੁਣ ਲੱਡੂ ਵੀ ਖਾਣੇ ਆ, ਹੁਣ ਮਾਸੀ ਨੇ ਲੱਡੂ ਖਾਣਾ ਚਾਹ ਨਾਲ। ਚਲੋ, ਹੁਣ ਮੈਂ ਕਿੱਥੇ ਚੱਲੀਏ ਹੁਣ?
ਚਲ।
ਸੜਕ ਤੇ, ਸੜਕ ਤੇ।
ਉਧਰ।
ਇੱਧਰ ਦੇਖੋ, ਮਾਸੀ ਜੀ ਬਣਾ ਰਹੇ ਨੇ ਮੇਰੇ ਵੀਡੀਓ।
ਆਪਾਂ ਉੱਧਰ ਖੇਤਾਂ ਕਿਉਂ ਨਹੀਂ ਜਾ ਕੇ ਆਈਏ?
ਕਿੱਧਰ? ਮਾਸੀ ਕਹਿੰਦੀ ਕੱਦੂ ਦਿਖਾਣ ਚੱਲਦੇ ਆ, ਕੱਦੂ ਦੇਖਣ ਚੱਲੀ।
ਚਲੋ।
ਚਲੋ ਕੱਦੂ ਦੇਖਣ।
ਕਿੱਥੇ?
ਕੱਦੂ ਉਹ ਸਾਹਮਣੇ, ਉਹ ਸਾਹਮਣੇ ਕੱਦੂ ਲੱਗ ਰਿਹਾ ਤੇ ਕੱਦੂ ਦੇਖ ਕੇ ਆਵਾਂਗੇ।
ਉਹ ਸਾਹਮਣੇ।
ਹਾਂ, ਇਹ ਮਾਸੀ ਉਹਨਾਂ ਦੇ ਦਰਾਣੀ ਜਠਾਣੀਆਂ ਦੇ ਘਰ ਨੇ ਸਾਰੇ, ਇਹ ਜਠਾਣੀਆਂ ਦੇ ਹਨਾ, ਜਠਾਣੀਆਂ ਦੇ ਨੇ ਨਾ ਮਾਸੀ?
ਹੂੰ, ਆ ਵੀ ਜਠਾਣੀ ਦਾ, ਉਹ ਉਧਰਲਾ ਵੀ ਜਠਾਣੀ ਦਾ।
ਉਹ ਪਰਲੇ ਵੀ। ਹਾਂ, ਆ ਮਾਸੀ ਉਹਨਾਂ ਦਾ ਹੀ ਸੈਂਟਰ ਚ ਗੱਬੇ ਆ ਗਿਆ। ਉਹ ਮਾਸੀ ਦੀ ਜਠਾਣੀ ਜਿਹੜੀ ਤੁਸੀਂ ਪਹਿਲਾਂ ਵੀ ਕਈ ਵਾਰ ਵਲੌਗ 'ਚ ਦੇਖੇ ਆ। ਬਹੁਤ ਸਾਊ ਨੇ ਵਿਚਾਰੇ ਤਾਂ।
ਕਿੱਧਰ ਲੱਗਦੇ ਨੇ?
ਹਾਂ, ਕੀ?
ਉਈ।
ਹੁਣ ਮੈਂ ਤੁਹਾਨੂੰ ਇਹਦੇ ਬਾਰੇ ਕੀ ਦੱਸਾਂ?
ਬੁੱਲ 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 ਦੇ ਕਿੱਦਾਂ ਕੱਢਿਆ।
ਆਹ ਤੋੜੀਆ।
ਕੱਦੂ ਦੇਖਣ ਚੱਲੇ ਕੱਦੂ। ਨਾ ਮਾਸੀ, ਉੱਥੇ ਦੋ ਕੁ ਫੋਟੋ ਖਿੱਚ ਕੇ ਆਏ ਆ।
ਆ ਦੇਖੋ।
ਸੈਰ ਤਾਂ ਹਜੇ ਕਰੀ ਨਹੀਂ, ਸਵੇਰੇ ਕਰੀ ਕਰੀ ਸੀ ਸੈਰ ਤਾਂ। ਇੱਧਰ ਹਰੀ ਮਿਰਚ ਲੱਗ ਰਹੀ ਆ, ਉੱਧਰ ਹਲਦੀ ਲੱਗ ਰਹੀ ਆ।
ਫਿਰ ਗਗਨੀ ਸੂਟ
ਆ ਗੰਨੇ, ਆ ਦੁਸਹਿਰੇ ਨੂੰ ਆ ਗੰਨੇ ਤੋੜਦੇ ਹੁੰਦੇ ਹੋ ਤੁਸੀਂ?
ਹਾਂ, ਸੂਟ ਦਿਖਾਏਂਗੀ ਜਿੱਦਣ ਲੈ ਕੇ ਆਏਂਗੀ?
ਮੱਥਾ ਟੇਕਦੇ ਹੋ ਜ਼ਿਆਦਾ ਹੈ? ਕੀ ਸੂਟ?
ਹਾਂ, ਕਿੰਨੇ ਲੈ ਕੇ ਆਉਣਾ?
ਹਾਂ, ਚਾਰ ਪੰਜ ਤਾਂ ਲਿਆ। ਤੁਹਾਡਾ ਪੁਦੀਨਾ ਕਿੱਦਾਂ ਕਿੰਨਾ ਲੱਗ ਰਿਹਾ ਆ?
ਹੂੰ, ਲੈ ਜਾ।
ਜਾਮਣੀ ਜਾਮਣੀ ਜਿਹਾ ਕੀ ਆ?
ਇਹ ਪਤਾ ਨਹੀਂ ਉੱਥੋਂ ਲਿਆ ਕੇ ਲਾਇਆ ਤੀ ਗੁਲਾਬਪੁਰੇ, ਜਿੱਥੇ ਅੱਜ ਸਵੇਰੇ ਘੁੰਮਣ ਗਏ ਤੀ ਉਹਦੇ ਕੋਲੋਂ।
ਹੈਂ? ਅੱਛਾ, ਇਹ ਵੀ ਮੈਂ ਵਲੌਗ ਬਣਾ
ਹੂੰ।
ਨਾ ਇੱਕ ਹੋਰ ਲੱਗ ਰਿਹਾ ਉੱਤੇ, ਇੱਕ ਹੋਰ ਰਿਹਾ।
ਸਾਹਮਣੇ ਤੇ ਬਣਾਉਂਦਾ, ਸਾਹਮਣੇ ਤੇ ਜਾ ਕਰਦੇ ਸਟਾਰਟ ਕਿਆ।
ਆ ਸੀ ਇੱਥੇ ਹੋਣਗੇ, ਦੇਖੀ।
ਕੱਦੂ, ਕੱਦੂ ਮੇਰਾ ਫੇਵਰਟ
ਐਡੂ ਐਡੂ
ਅੱਛਾ,
ਆ।
ਨਾ ਤੋੜ ਦਈਏ।
ਉਹ ਲਟਕ ਰਿਹਾ ਉਹ
ਉਹ ਰਿਹਾ
ਹਾਂ, ਇੱਕ,
ਤਾਂ। ਇੱਕ,
ਇੱਕ,
ਦੋ,
ਦੋ,
ਇੱਕ ਹੋਰ ਰਿਹਾ, ਤਿੰਨ ਉੱਧਰ, ਚੌਥਾ ਇੱਕ ਹੋਰ ਰਿਹਾ ਜਮੀ
ਤਿੰਨ ਕੱਦੂ। ਕੱਦੂ ਮਾਸੀ ਉਹਨਾਂ ਦੇ ਕੱਦੂ ਦੇਖੋ।
ਇੱਕ, ਦੋ, ਬਾਕੀ
ਉੱਤੇ।
ਨਾ ਫਿਰ ਹੁਣ ਇਹਨਾਂ ਨੂੰ ਆਪਾਂ ਤਾਂ ਤੋੜ ਨਹੀਂ ਸਕਦੇ।
ਉਹ ਦੇਖਦੇ ਆ, ਉਹਦੇ ਨਾਲ
ਮੈਂ ਤੋੜ ਦੂੰ।
ਪੂਜੀ ਆ ਦੇਖਿਓ।
ਹਾਂ
ਬਾਂਸ ਨਾਲ ਤੋੜ ਲੈਂਦੇ ਆ।
ਪੂਜੀ, ਇੱਕ ਹੋਰ ਰਿਹਾ।
ਹਾਂ,
ਇੱਕ ਉਹ ਸੀ,
ਬਾਂਸ ਨਾਲ ਉਹ ਜਿਹਦੇ ਵਿੱਚ ਕੁੰਡੀ ਹੀ ਨਹੀਂ ਪਈ ਹੁੰਦੀ, ਉਹ ਲੈਣਾ ਪਊਗਾ ਹਨਾ,
ਸਾਡੇ ਕੋਲ ਆ,
ਉਹ ਟੁੱਲਣਾ ਪਊ। ਆਹ ਦੇ ਕਿੱਥੇ ਤੇ ਫੈਲੀ ਵੀ ਆ।
ਉਹਦੇ ਨਾਲ ਟੁੱਟੂਗਾ।
ਆ ਲੋ, ਸਾਡੇ ਘਰੇ ਆ।
ਆਹ ਦੇ ਕਿੱਡਾ ਬੜਾ ਪਿਆ
ਬਣਾ ਬਣਾ ਮੜਾ ਜਾ,
ਹੋਰ ਕਿਉਂ?
ਉਹ ਦੇ।
ਬਣਾ ਦੇ, ਮੈਂ ਤੋੜ ਕੇ ਲਿਆਨੀ ਆ।
ਕਿੱਥੇ?
ਬਣਾ,
ਹਾਂ
ਤੋੜਨਾ ਨਹੀਂ ਹੈਗਾ, ਉਹ ਤਾਂ ਬਹੁਤ ਬੜਾ ਪੱਕ ਗਿਆ।
ਤੋੜਨਾ ਨਹੀਂ। ਅੱਛਾ, ਤੋੜਨਾ ਨਹੀਂ।
ਇਹਦੇ ਵਿੱਚੋਂ ਦੇਖਦੇ ਆ ਜੇ ਕੋਈ ਹੋਇਆ।
ਅੱਛਾ ਅੱਛਾ, ਬੀਜ ਹੋ ਗਿਆ ਬੀਜ।
ਹੂੰ।
ਇਹ ਕੱਦੂ ਮਾਸੀ ਉਹਨਾਂ ਦੇ ਜਿਹੜੇ ਮੈਨੂੰ ਲੱਗਦਾ ਆਹ ਸੀਜ਼ਨ ਜਿਹੜਾ ਹੁਣ ਚੱਲ ਰਿਹਾ ਹੈ ਨਾ, ਆਹ ਵਾਲੇ ਨੇ, ਕਿਉਂਕਿ ਘੀਆ ਦੀ ਤਰ੍ਹਾਂ ਤਾਂ ਹੈ ਨਹੀਂ ਇਹ।
ਕੱਤਕੀ, ਕੱਤਕੀ ਕਹਿੰਦੇ ਨੇ ਕੀ?
ਉਹ ਗੂੜੇ ਹਰੇ ਜੇ ਵੀ ਨੇ, ਫਿੱਕੇ ਹਰੇ ਜੇ ਵੀ ਨੇ।
ਹਾਂ, ਕੱਤਕੀ ਨੇ। ਹਾਂ, ਕੱਤਕੀ ਕੱਦੂ ਕਹਿੰਦੇ ਨੇ ਇਹਨਾਂ ਨੂੰ।
ਹਾਂ, ਕੱਤਕੀ ਕੱਦੂ ਨੇ। ਹਾਂ
ਹਾਂ, ਇਹ ਵੀ ਆਹੀ ਚੀਜ਼ ਆ। ਆਹ ਦੇਖ, ਉਹ ਦੇਖ,
ਹਾਂ ਹਾਂ, ਇੱਕ ਉਹ ਪਿੱਛੇ ਲੱਗਦਾ ਹੈ ਛੋਟਾ ਜਿਹਾ।
ਇਹਨਾਂ ਦੇ ਲਾਲੀ ਉਹਨਾਂ ਦੇ।
ਹਾਂ
ਇਹ ਆਪਣੇ ਆਪ ਉਹ ਨਾ ਉੱਥੇ ਕੋਈ ਆਪਾਂ ਸਿੱਟ ਦਿੰਦੇ ਹਾਂ ਜਿਵੇਂ ਹੈ ਨਾ, ਪਹਿਲਾਂ ਰੂੜੀ ਸੀ, ਫੇਰ ਆਪਣੇ ਆਪ ਹੀ ਹੋ ਗਈ ਬੇਲ ਇੱਥੇ
ਹਾਂ,
ਆਂਟੀ, ਤੋਰੀ ਉਹ ਦੇਖੋ ਹਨਾ।
ਰੂੜੀ 'ਚ। ਰੂੜੀ ਹੁਣ ਚੱਕਤੀ। ਹਾਂ, ਉਹ ਇੱਕ ਉਹ ਤੀ ਕਿੱਡਾ ਬੜਾ ਹਨੀ।
ਹਾਂ,
ਜਦ ਉਹਨੂੰ ਦਾਦੂ ਨੂੰ ਕਹਿ ਦੇ ਲਿਆਊ ਉਹ ਕੁੰਡੀ।
ਉਹ ਦੇਖੋ 5 6। ਮੈਂ ਕਹੀ ਉਹ ਲਿਆਓ, ਕੁੰਡੀ ਲਿਆਓ, ਜਾਂ ਬੁਲਾ ਕੇ ਲਿਆ ਮਾਸੜ ਨੂੰ ਜਾ,
ਤੂੰ ਲਿਆ, ਤੂੰ ਲਿਆ ਜਾ। ਕੁੰਡੇ ਤਾਂ ਬੜੇ ਸਾਰੇ ਸਾਡੇ ਵੀ ਆ।
ਜਾਂ ਚੱਕ ਲਿਓ ਫਿਰ ਮਾਸੜ ਨੂੰ ਵੀ।
ਪਹਿਲਾਂ ਦਾਦੂ ਨੂੰ ਇਹ ਕਹਿ ਦੇ, ਉਹੀ ਚੱਕ ਲਿਆਊ।
ਹੋਰ ਜਾ ਯੂਵੀ ਮਾਸੜ ਨੂੰ ਕਿਹਾ ਯੂਵੀ ਕਿ ਨਾਨੂ ਆ ਤੋੜਨੇ ਨੇ ਕੱਦੂ, ਕੁੰਡੀ ਲਿਆਓ।
ਆਂਟੀ, ਮੈਂ ਉਹ ਲਿਆਵਾਂ ਕੱਦੂ, ਉਹ ਆਪਣੇ ਘਰੋਂ।
ਹੈਂ।
ਹਾਂ ਲਿਆ, ਦਾਦੂ ਨੂੰ ਤਾਂ ਬੁਲਾ ਕੇ ਲਿਆਓ ਪਹਿਲਾਂ। ਦਾਦੂ ਇਹ ਤੋੜੂ, ਆਪਾਂ ਏਡੇ ਲੰਬੇ ਥੋੜੀ ਆ। Stop stop stop.
ਪੂਜੀ।
ਚੜ ਜਾ ਉੱਪਰ ਹੋ, ਟੇਢੀ ਕਰੀਏ ਪੌੜੀ।
ਇਹ ਉਹ ਵੀ ਚੜਾਤਾ ਵਿਚਾਰਾ।
ਹੋਰ ਯੂ ਵੀ ਧਿਆਨ ਨਾਲ ਸਿਰ ਨਾ,
ਹਾਂ ਬਈ, ਸਿੱਟ ਨਾ ਦੇਈ, ਫੜ ਕੇ ਰੱਖੀ ਤੂੰ
ਸਿੱਟ ਤੂੰ ਹੱਥ ਦੂਜੇ ਲੋਟ, ਹਾਂ ਫੜ ਲਾ।
ਬਸ ਆਪਦੇ ਸਿਰ ਆਪ ਬਚਾ ਲਿਆ ਕਰ।
ਆ ਹੇਠਾਂ ਗਿਰ ਜੂਗਾ, ਹੱਥ ਪਾ ਲਾ ਬੱਚੇ।
ਇਹਨੂੰ ਇਹਨੂੰ ਆਂਦਾ ਨਹੀਂ ਫੜਨਾ, ਆਂਦਾ ਨਹੀਂ।
ਹਾਂ,
ਫੇਰ ਉਹ ਤਾਂ ਉਹੀ ਗੱਲ ਹੋ ਗਈ।
ਹੋਰ
ਛੋਟੀ ਜਿਹੀ
ਦਾਤੀ ਵੀ ਨਾ ਸਿੱਟਦੀ ਕਿਤੇ ਹੋਰ ਲੱਗੇ।
ਉਹਨੂੰ ਇੰਨਾ ਉਹ ਡਰਦਾ ਵੀ ਹੈ ਨਾ, ਡਰਦਾ ਵੀ ਆ ਵਿਚਾਰਾ।
ਇੱਧਰ ਨੂੰ ਕਰ ਲਾ ਪੌੜੀ ਮਾੜੀ ਜਿਹੀ।
ਖੜਾ ਖੜਾ, ਟੇਢੀ ਨਾ ਕਰ ਇੱਧਰ।
ਐ ਕਰ, ਥੋੜਾ ਜਿਹਾ ਵੱਢ ਕੇ ਪਿੱਛੇ ਨੂੰ ਸਿੱਟ। ਅੱਛਾ, ਪਰ ਗਿਰ ਕੇ ਫੁੱਟ ਜਾਣਾ ਹਨਾ।
ਹੂੰ।
ਯੂ ਵੀ ਉਹਦੇ ਡੰਡੀ ਤੇ ਕਹੀ ਮਾਰ।
ਬੇਲ ਖਿੱਚ ਲਾ, ਬੇਲ ਖਿੱਚ ਲਾ ਥੱਲੇ ਨੂੰ।
ਖਿੱਚ ਲਾ ਬੇਲ ਪਹਿਲਾਂ, ਫੇਰ ਵੱਢੀ।
ਖਿੱਚ ਲਾ, ਖਿੱਚ ਲਾ, ਹਾਂ।
ਖਿੱਚ ਲਾ, ਖਿੱਚ ਲਾ ਬੇਲ।
ਮੈਂ ਆਵਾਂ?
ਹਾਂ, ਐ ਫੜ ਲਾ ਉੱਪਰੋਂ, ਡੰਡੀ ਕੋਲੋਂ ਫੜ ਲਾ, ਡੰਡੀ ਕੋਲੋਂ,
ਡੰਡੀ ਕੋਲੋਂ ਫੜ ਕੇ ਉੱਪਰੋਂ ਵੱਢ ਲਾ।
ਮੈਂ ਕਹਿ ਰਹੀ ਮੈਂ ਜਾਨੀ ਆ।
ਕੋਈ ਨਹੀਂ, ਕੋਈ ਨਹੀਂ, ਬਸ ਹੋ ਗਿਆ।
ਹਾਂ, ਐ ਖਿੱਚ ਬਚਾ ਕੇ ਯੂ ਵੀ, ਹੱਥ ਤੇ ਨਾ ਖਾਲੀ।
ਡੰਡੀ ਕੋਲੋਂ ਫੜ ਲਾ,
ਹਾਂ, ਚੱਲ
ਡੰਡੀ ਕੋਲੋਂ ਫੜ ਲਾ, ਡੰਡੀ ਕੋਲੋਂ, ਹੇਠੋਂ ਹੇਠੋਂ, ਜਮੇ ਜੜ ਤੋਂ ਫੜ, ਜੜ ਤੋਂ।
ਚੱਲ ਐ।
ਮੈਂ ਥੱਲੇ ਨਾ ਡਿਗੇ, ਕਿਵੇਂ ਫੜ ਲਾ।
ਹਾਂ, ਐ ਜਿਹੜੇ ਡੰਡੀ ਨਹੀਂ ਹੈਗੀ ਡੰਡੀ, ਉੱਥੋਂ ਫੜ ਲਾ, ਹੇਠਾਂ ਗਿਰੂ।
ਉਹ ਡਰ ਰਿਹਾ ਏ।
ਨਹੀਂ ਡਰਦਾ ਨਹੀਂ, ਇਹਨੂੰ ਫੜਨਾ। ਹਾਂ, ਜਿਵੇਂ ਹੁਣ ਫੜਿਆ ਵਾ ਇੱਕਣ ਫੜ ਲਾ।
ਹਾਂ, ਹੱਥ ਚੋਂ ਛੁੱਟ ਜਾਂਦਾ।
ਹਾਂ, ਆ ਹੇ ਉੱਪਰ ਉੱਪਰੋਂ।
ਛੁੱਟ ਜਾਂਦਾ ਹੈ।
ਆ ਨਹੀਂ, ਡੰਡੀ, ਡੰਡੀ ਨਾ, ਡੰਡੀ।
ਬਸ ਆ ਜਾ ਥੱਲੇ, ਆ ਜਾ, ਥੱਕ ਗਏ।
ਇਹਦਾ ਹੱਥ ਛੋਟਾ। ਹਾਂ, ਇਹ ਮਾਰ ਮਾਰ, ਹੱਥ ਛੋਟਾ ਹੈ।
ਜ਼ੋਰ
ਤੇ ਸਰਾ ਦੇ ਦਾਤੀ ਜੀ ਨਾਲ।
ਆ ਜਿਵੇਂ ਕਰਦ ਫੇਰਦੇ ਹੁੰਦੇ ਆ।
ਯੂ ਵੀ ਹੱਥ ਥੱਲੇ ਰੱਖ। ਜਮਾ ਇੱਕ ਤਾਂ ਜੜ ਚ ਲਾ ਰਿਹਾ ਏ, ਉੱਥੇ ਹੀ ਹੱਥ ਰੱਖਿਆ ਵਾ, ਉੱਥੇ ਹੀ ਜੜ ਚ ਲਾਂਦਾ।
ਪਿੱਛੋਂ ਫੜ ਲਾ।
ਉਹ ਬਸ ਆ ਜਾ ਥੱਲੇ, ਥੱਕ ਗਏ ਬਈ।
ਕੱਟੇ ਨਹੀਂ ਜਾਂਦਾ
ਮੈਂ ਜਾਵਾਂ?
ਆ ਜਾ, ਆ ਜਾ ਥੱਲੇ ਆ ਜਾ।
ਮੈਂ ਜਾਵਾਂ? ਖੜ ਜੋ, ਖੜ ਜੋ, ਖੜ ਜੋ।
ਇਹਨੂੰ, ਕੱਟਣਾ ਨਹੀਂ ਆਉਂਦਾ, ਗੱਲ ਤਾਂ ਇਹ ਆ।
ਯੂ ਵੀ ਉੱਪਰ ਉਹ
ਉਂਗਲੀ ਤਾਂ ਨਾ
ਬਸ ਤੂੰ ਵੀ
ਉਂਗਲੀ ਤੇ ਨਾ ਮਰਾ ਲਈ, ਉੱਥੇ ਹੀ ਹੱਥ ਧਰਿਆ ਉੱਪਰ ਖਿੱਚ।
ਉੱਪਰ, ਥੋੜੇ ਉੱਪਰ ਕਰ ਗਿਆ, ਉੱਪਰ।
ਹਾਂ, ਇਹ ਖਿੱਚ ਖਿੱਚ।
ਬੱਲੋ।
ਆਉਂਦਾ ਨਹੀਂ।
ਉਹਨੂੰ ਆਂਦਾ ਨਹੀਂ ਕੱਟਣਾ।
ਉਹ ਬਸ ਆ ਜਾ ਥੱਲੇ ਓਏ।
ਇਹ ਤਾਂ ਇਹੀ ਖਿੱਚ ਰਿਹਾ ਆਏ ਆ। ਤੂੰ ਥੱਲੇ ਆ ਜਾ, ਆ ਜਾ, ਥੱਲੇ ਆ ਜਾ,
ਉਹ ਥੱਲੇ ਆ ਜਾ ਬਸ, ਸੁਣਦਾ ਨੀ ਤੈਨੂੰ?
ਥੱਲੇ ਓਏ ਆ ਜਾ, ਬਸ ਆ ਜਾ।
ਆ ਜਾ, ਆ ਜਾ। ਯੂ ਵੀ ਛੱਡ ਦੇ, ਆ ਜਾ, ਆ ਜਾ।
ਬਸ ਤੂੰ ਵੀ ਪੋਸੜਿਆ ਆ ਪੈਰ ਪੱਟ ਪਰੇ।
ਮੈਂ ਚੜਦੀ ਆ, ਮੈਂ ਚੜਦੀ।
ਬਸ ਬਸ
ਹੈਲੋ, ਮੈਂ ਚੜਾਂ?
ਚੜ ਜੂ ਇਹ ਆ।
ਬਸ ਬਸ, ਥੱਲੇ ਕਰ।
ਥੱਲੇ ਛੱਡ ਦੇ, ਥੱਲੇ ਛੱਡ ਦੇ।
ਮੈਂ
ਮੈਂ ਚੜ ਜੂ, ਮੈਂ ਚੜ ਜੂ।
ਦੇਖੀ ਤੋੜਨਾ ਦੇ। ਆ ਚੜ ਜੂ।
ਉਹ ਭਾਰੀ ਆ, ਇਹਦਾ ਸਾਂਭਿਆ ਨਹੀਂ ਜਾਂਦਾ, ਵੱਢ ਤਾਂ ਦਿੰਦਾ।
ਕੁਛ ਨਹੀਂ।
ਆਂਟੀ, ਮੈਂ ਚੜ੍ਹ ਸਕਦੀ ਹਾਂ ਪਰ ਡਰ ਲੱਗਦਾ।
ਬਸ ਬਸ ਬਸ।
ਚੱਲ ਆਏ।
ਉਹ ਤੇ ਤੋਂ ਫੜਿਆ ਨਹੀਂ ਗਿਆ ਉੱਪਰੋਂ।
ਉਹ ਪਤਾ ਕੀ ਆ, ਫੜਨਾ ਨਹੀਂ ਆਇਆ ਇਹਨੂੰ। ਉੱਪਰ ਹੱਥ ਪਾਉਂਦਾ, ਕਦੇ ਹੇਠੋਂ ਹੱਥ ਪਾਉਂਦਾ ਇਹ।
ਮੈਂ ਚੜਾਂ? ਮੈਂ ਚੜਾਂ? ਲੈ ਮੇਰਾ ਵਲੌਗ ਬਣਾਓ, ਮੈਂ ਚੜਦੀ ਆ।
ਇਹਦੇ ਚ ਵਜਨ ਜ਼ਿਆਦੇ ਆ।
ਲੈ ਹੈ, ਮੇਰੇ ਚ ਵਜਨ ਹੈ।
ਵਜਨ ਜ਼ਿਆਦਾ ਆ, ਸਾਂਭੂ ਕੌਣ? ਹੋਰ ਫਿਰ ਜਾ ਉੱਪਰ ਆ ਜੀ।
ਉਹਦਾ ਬੇਲ ਹੀ ਖਿੱਚ ਲੈ ਪਹਿਲਾਂ, ਬੇਲ ਖਿੱਚ ਕੇ ਹੇਠਾਂ ਨੂੰ ਵੱਢ ਦੇ।
ਯਾਰ ਯਾਰ,
ਉਹ ਪਤਾ ਕੀ ਕਰੇ, ਹੇਠੋਂ ਜਿੱਥੇ ਡੰਡੀ ਆ, ਡੰਡੀ ਨੂੰ ਐ ਹੱਥ ਪਾ ਕੇ ਉੱਪਰੋਂ ਉਹਦੇ ਐਵੇਂ
ਬੇਲ ਖਿੱਚੀ ਜਾਊ ਤਾਂ ਕੀ ਆ।
ਜੇ ਤਾਂ ਤੁਸੀਂ ਫੜ ਕੇ ਰੱਖੋਗੇ ਤਾਂ ਮੈਂ ਤੋੜ ਲਿਆਉਂਗੀ।
ਕਰਦ ਫੇਰਦੇ, ਔਕਣ ਫੇਰਨੀ ਪੈਂਦੀ ਐ। ਬੁਗੇ ਹਲੇ ਤੈਨੂੰ ਪਤਾ ਨਹੀਂ, ਵੱਢਣ ਦਾ ਨਹੀਂ ਪਤਾ ਨਹੀਂ।
ਤੁਹਾਡੇ ਦੰਦ।
ਪਹਿਲਾਂ ਨੂੰ ਏਕੜੇ ਖਿੱਚ ਲਾ।
ਹਾਂ, ਦਮ ਹੈਗਾ ਵਜਨ ਮੇਰੇ ਚ।
ਉਹ ਮੈਨੂੰ ਕੀ ਪਤਾ ਹੁਣ ਤੂੰ ਗਾਹਾਂ ਕਰ।
ਹੋਰ ਚੜਾ ਦੋ ਉੱਤੇ।
ਇੱਕ ਡੰਡਾ ਹੋਰ ਚੜ ਜਾ ਹੁਣ।
ਹੋਰ ਚੜ੍ਹ।
ਹੋਰ ਚੜ ਰਹੀ ਹੈ।
ਚੱਲ।
ਚੱਲ
ਨਹੀਂ, ਹੋਰ ਚੜਨਾ ਪਊਗਾ।
ਚੜ ਜਾ ਫਿਰ ਹੋਰ।
ਬਚਾ ਕੇ ਰੱਖਿਓ ਮੈਨੂੰ।
ਫੜ ਕੇ ਖਿੱਚ। ਨਾ ਨਹੀਂ, ਫੜ ਕੇ ਖਿੱਚਣੀ ਚ ਨਾ।
ਅੱਧਾ ਕੁ ਤੋੜਤਾ, ਅੱਧਾ ਕੁ ਠੀਕ।
ਅਵੀ ਆ ਤਰਨੋਂ ਕੀ ਆ, ਫੜ ਲਈ।
ਯੂ ਵੀ ਵੀਡੀਓ ਬਣਾ।
ਸਵਾਰ ਕੇ ਦੇਖ ਉੱਪਰ ਆ ਰਹੀ।
ਹਾਂ।
ਹਾਂ, ਲਿਆਵਾਂ।
ਹਾਂ।
ਆ ਜਾ ਬਸ। ਹੌਲੀ ਹੌਲੀ ਪੈਰ ਸਹੀ ਧਰ ਡੰਡੇ ਤੇ।
ਹੁਣ ਨੈਕਸਟ ਮੈਂ ਤੋੜੂ।
ਚਲ।
ਉਹ ਥੱਲੇ ਜੇ ਡਿੱਗਦਾ ਇਹਦਾ ਹੁਣ ਚੱਕੀ ਤੇਰਾ।
ਉਹ ਇੱਕ ਬਾਂਸ ਜਿਹਾ ਸੀ ਜਿਹੜਾ ਹਨੇ ਉਹ।
ਠੀਕ ਆ, ਕੱਚੇ ਉਹ ਕੱਚੇ ਹੀ ਆ, ਕੱਚੇ ਹੀ ਆ।
ਲਓ ਜੀ, ਕੱਦੂ ਤੋੜ ਲਿਆ, ਸਟੰਟ ਹੋ ਗਿਆ।
ਇੱਕ ਇੱਧਰ ਵੀ ਆ।
ਵਜਨ ਕਿੰਨਾ ਕੁ ਤੇਰੇ ਚ?
ਕੱਦੂ ਕਿੱਥੇ ਆ? ਕੱਦੂ ਫੜਾਈ।
ਕੱਦੂ ਤੁਸੀਂ ਨਹੀਂ ਫੜਿਆ ਤਾਂ ਉਹ ਪਿਆ।
ਆਹ ਪਿਆ, ਆਹ ਉਹਦੇ ਪਿਆ।
ਫੇਰ ਉਹ ਥੱਲੇ ਫੜ ਕੇ ਉੱਪਰੋਂ ਵੱਢ ਦੋ ਉਹਨੂੰ ਐ।
ਹੈ
ਉਹ ਬੇਲ ਖਿੱਚ ਲੈ ਥੋੜੀ ਜੀ, ਤਾਂ ਕੀ ਹੈ, ਨਾਲ ਆ ਜੂਗੀ।
ਆ ਦੇ ਥੱਲੇ ਐ ਫੜ ਕੇ ਇਹਨੂੰ ਐ ਉੱਪਰੋਂ ਵੱਢ ਲਾ ਐ।
ਉੱਪਰੋਂ ਹਾਂ, ਐ ਵੱਡੀ ਦਾ ਹੁੰਦਾ।
ਕਾਨੂੰ ਮਾਸਟਰ ਜੀ, ਇਹਨੂੰ ਫਿਰ ਸਬਜ਼ੀਆਂ ਨੀ ਨਾ ਕਦੇ ਤੜਾਈਆਂ।
ਤਾਂ ਫੇਰ ਹੋਰ ਕੀ ਕਰਾਉਣਾ ਤੈਂ ਤਾਂ ਹੁਣ?
ਲੈ ਹੁਣ ਪਤਾ ਚੱਲ ਗਿਆ, ਪਤਾ ਚੱਲ ਗਿਆ।
ਜੱਟਾਂ ਦਾ ਮੁੰਡਾ।
ਨਹੀਂ, ਉਹਨੂੰ ਆਏ ਪੁੱਤ ਨੇ ਥੱਲੇ ਨੂੰ ਖਿੱਚ ਲੈ ਬੇਲ ਨੂੰ, ਤਾਂ ਵੀ ਕੀ ਆ, ਆ ਨਾਲੇ
ਲੈ।
ਹੁਣ ਅਗਲਾ ਵੀ ਤੋੜਨਾ।
ਬੇਲ ਨੀਵੀਂ
ਹਾਂ
ਉਰੇ
ਵੱਢਣੀ ਸੌਖੀ
ਹਾਂ।
ਤੋਂ ਫੜ ਕੇ ਇੱਕ ਹੋਰ ਤੋੜ ਲੈ ਹਜੇ।
ਆ। ਹਾਂ,
ਇੱਕ ਆ ਤੀ, ਇੱਕ ਉਹ ਤੀ।
ਇੱਕ ਹੋਰ ਸੀ।
ਹਾਂ, ਇੱਕ ਉਹ ਸੀ।
ਹੋਰ
ਹੈਗੇ ਨੇ ਕਈ ਨੇ।
ਇੱਕ ਦੂਜਾ ਉਰੀ ਤੇ ਦਿਖਾ ਦਿਓ ਫਿਰ ਮੌਕੇ ਪਰ ਦੇਖਣਾ।
ਇੱਕ ਹੋਰ ਹਾਂ।
ਬਸ ਬਸ ਇੱਥੇ ਹੀ ਆ।
ਆ ਦੇ ਛੋਟਾ ਜਿਹਾ ਦੇ।
ਇੱਕ ਹੋਰ ਆ।
ਆਹੀ ਤੋੜਨਾ ਛੋਟਾ ਜਿਹਾ।
ਦੋ ਨੇ, ਇੱਕ ਉਹ ਪਰੇ ਆ।
ਹਾਂ ਹਾਂ।
ਲੈ ਯੂ ਵੀ ਫੋਨ ਫੜ।
ਕਿੱਥੇ?
ਉਹਦੇ ਨਾਲ ਏ।
ਹਾਂ, ਉਹ ਪਰਾਂ ਇੱਕ।
ਪਰੇ ਕਿੱਥੇ ਆ?
ਪਰ ਜੇ ਵੱਡੇ ਵਾਲਾ ਤਾਂ
ਆਹ ਦੇ ਨਾਲ ਏ।
ਉਹ ਤਾਂ
ਤੋੜ।
ਆਹ
ਛੋਟਾ ਹੈ ਜ਼ਿਆਦੇ।
ਉਹ ਤਾਂ ਨਾਲ ਆ ਛੋਟਾ,
ਇੱਕ ਹੋਰ ਹਾਂ।
ਉਹ ਤਾਂ ਜਮੇ ਚੂਆ ਜਿਹਾ।
ਉਹ ਨਹੀਂ ਤੋੜਨਾ।
ਉਹ ਭਾਈ, ਉਹ ਦੇਖ ਇੱਧਰ ਦਾ ਦੀਦਾ।
ਹਾਂ, ਉਹਦੇ ਉੱਪਰਲੇ ਪਾਸੇ
ਹਾਂ, ਉਹ
ਹਾਂ, ਦੋ ਨੇ ਉਹ
ਦੋ।
ਫੇਰ
ਉਹ ਤਾਂ ਤਿੰਨ ਨੇ, ਇੱਕ ਹੋਰ ਆ ਵਿੱਚ।
ਬਹੁਤ ਦੇਖੋ ਉਹ ਸੀ।
ਹਾਂ, ਉਹ ਤਾਂ ਇਹ ਤਾਂ ਤਾਰੇ ਵਿੱਚ ਵਿੱਚ ਛੁਪੇ ਹੋਏ ਨੇ।
ਉਹਦੇ ਉਹ ਤਾਂ ਤਿੰਨ ਨੇ, ਉਹ ਤੇ ਇੱਕ ਵਿੱਚ ਉਹਦੇ ਨਾਲ ਹੀ ਅੱਗੇ ਜਾ ਨਿਗਾ ਅੱਗੇ।
ਕਿੱਥੇ? ਹਾਂ, ਉਹ ਤੀ।
ਉਹ ਨਹੀਂ ਟੁੱਟਣਾ ਹੈਗਾ।
ਉਹ ਵਿੱਚ ਵਾਲਾ ਨਹੀਂ ਟੁੱਟਦਾ, ਆਹ ਮੂਰਲਾ ਟੁੱਟ ਜੂਗਾ।
ਆਹ ਤਾਂ ਟੁੱਟ ਜਾਣਗੇ।
ਉਹ ਤਾਂ ਬਾਂਗ ਜਿਹਾ ਹੋਵੇ।
ਆਂਟੀ, ਉਰੇ ਆਇਓ, ਉਹ ਦੇਖੋ ਕਿੱਡਾ ਬੜਾ।
ਚੱਲ ਗਗਨੀ,
ਤੁਹਾਨੂੰ ਬੇਲਾਂ ਹੀ ਤੁਸੀਂ ਉਲਟ ਪਾਸੇ ਚੜਾ ਰੱਖੀਆਂ ਨੇ।
ਹਾਂ, ਉਹ ਬਾਅਦ ਚ ਤੋੜ ਲਾਂਗੇ।
ਆਪੇ ਚੜੀ ਨੇ।
ਆ ਦੇਖਿਓ, ਇਹਦਾ ਆ ਡੰਡੀ ਹੀ, ਆ ਡੰਡੀ ਕਿੰਨੀ ਪਿੱਛੇ ਕਰੋ ਥੋੜੀ ਜਿਹੀ।
ਇੱਕ ਕੱਦੂ ਤਾਂ ਟੁੱਟ ਗਿਆ, ਕੀ ਬਾਕੀ ਦੋ ਤਿੰਨ ਚਾਰ ਰਹਿ ਗਏ ਹੁਣ।
ਇਹਨੇ ਮੈਨੂੰ ਲੰਘਣ ਨਹੀਂ ਦੇਣਾ ਇਹਨੂੰ। ਹਾਂ, ਇਹਨੂੰ ਪਿੱਛੇ ਕਰ ਦੋ।
ਉਹ ਤਾਂ ਫਿਰ ਟੁੱਟ ਗਿਆ ਜੀ।
ਯਾਰ
ਚੱਲ।
ਉਹ ਹੈ ਕਿੰਨੀ ਦੂਰ?
ਮਾਸੜ ਕੱਲੇ ਫੜ ਲੂੰਗੇ।
ਟੁੱਟ ਜਾਣੀ ਮੈਨੂੰ ਵੀ ਨਹੀਂ
ਮਾੜਾ ਜਿਹਾ ਦੇਖ ਲਈ ਜੇ ਹੱਥ ਜਿਹਾ ਲੱਗਿਆ।
ਠੀਕ ਆ।
ਬਸ ਚੱਲ ਹੀ ਫਿਰ।
ਠੀਕ ਆ।
ਤਾਂ ਹਾਂ।
ਖਿੱਚੋ ਖਿੱਚੋ। 1 2 3।
ਕਿੱਥੇ ਕਾਕੀ?
ਆ ਗਏ।
ਪਹਿਲਾਂ ਤਾਂ ਗਗਨ ਚੜਾਈ ਤੀ, ਗਗਨ ਤੋਂ ਇੱਕੇ ਟੁੱਟਿਆ। ਆ ਵੈਰੀ ਗੁੱਡ, ਆ ਗਿਆ, ਪਾਟ ਗਿਆ।
ਪਾਟ ਗਿਆ।
ਉਹ ਪੱਟੇ ਵੀ ਕੀ ਹੁੰਦਾ, ਲੈ ਜਾ ਓਏ।
ਨਾ, ਕੁਛ ਨਹੀਂ ਹੁੰਦਾ।
ਉਹ ਤੋੜ ਜਿਹੜਾ ਉੱਧਰ ਆ ਵਿੱਚ।
ਦੋ ਨੇ ਵਿੱਚ ਇੱਧਰ।
ਹਾਂ। ਇੱਕ ਤਾਂ ਮੈਂ ਦੱਸਾਂ ਕਿੱਥੇ ਆ।
ਉਹ ਪੂਰੇ ਖੜ ਕੇ ਦੇਖ।
ਹਾਂ, ਇੱਥੇ ਨਾ ਦੋ ਨੇ, ਇਹ ਇੱਕ ਗਾਹਾਂ, ਇੱਕ ਆ ਮੂਹਰੇ ਆ।
ਮੈਂ ਫੜ ਲੂੰ ਇਹਨੂੰ।
ਲੈ ਚੱਲ।
ਫੜਿਆ ਨਹੀਂ ਜਾਣਾ।
ਚੱਕ।
ਇਹ ਵੀ ਪੱਕਾ, ਇੱਕ ਨਾਲ ਹੀ ਗਾਹਾਂ ਹੈ।
ਬਲਾਸਟ ਬੂਮ।
ਇਹ ਕੋਈ ਫਾਇਦਾ ਨਹੀਂ।
ਇੱਥੇ ਨੂੰ।
ਜੇ ਹੁਣੇ ਬਣਾਉਣਾ ਫੇਰ ਤਾਂ ਠੀਕ ਆ।
ਬਲਾਸਟ। ਬਲਾਸਟ ਹੋ ਗਿਆ।
ਪੱਲੋ ਪੱਲੀ ਆ।
ਬਸ ਉਹ ਗਾਹਾਂ ਰਹਿ ਗਿਆ।
ਔਰ ਅੱਗੇ ਛੋਟਾ ਜਿਹਾ।
ਇੱਕ ਆ ਤੀ।
ਆਂਟੀ, ਉਹ ਛੋਟਾ ਜਿਹਾ ਕੱਦੂ ਤੋੜ ਲਿਓ। ਐ ਐ ਵੀ ਬਲਾਸਟ ਹੋਗਾ। ਇੱਕ, ਦੋ, ਤਿੰਨ, ਖਿੱਚੋ।
ਚੱਲ, ਇਹ ਬਚ ਗਿਆ।
ਹਾਂ, ਬਚ ਗਿਆ।
ਚੱਲ ਬਸ।
ਕਿੱਥੇ ਰੱਖਣਾ ਇਹ? ਲੈ।
ਇੱਕ ਉਹ ਗਾਹਾਂ ਹੈ, ਉਹ ਟੁੱਟ ਗਿਆ ਹੈ।
ਇੱਕ ਹੋਰ ਹੈ, ਹਾਂ।
ਤੇ ਦੋ ਟੁੱਟ ਗਏ ਇੱਥੋਂ।
ਇੱਥੋਂ।
ਨਹੀਂ, ਇੱਕ ਹੋਰ ਸੀ
ਹਾਂ।
ਕੋਈ ਛੋਟਾ ਭਾਈ ਉਹ ਤਾਂ ਆਹੀ ਆ, ਮੂਹਰੇ ਹੀ ਆ ਉਹ।
ਦਾਦੂ। ਉਹ ਦੇਖੋ ਦਾਦੂ।
ਆ ਗਿਆ।
ਜੇ ਉਹ ਰੇਤੇ ਜਿਹੇ ਚ ਗਿਰ ਜਾਵੇ।
ਕਿੱਥੇ ਆ ਗਿਆ?
ਡਿੱਗ ਗਿਆ ਹੇਠ, ਹੇਠ ਨਹੀਂ ਆਇਆ ਵੈਸੇ ਨਾ, ਲਮਕ ਰਿਹਾ ਹੈ।
ਨਾ। ਲੌਂਕ ਦਾ।
ਲੰਮ ਪਿਆ।
ਹੂੰ।
ਇੱਧਰੋਂ ਆ ਗਈ।
ਫਿਰ ਇੱਧਰ ਮਿੱਟੀ ਜੀ ਆ ਨਾ, ਇੱਥੇ ਡਿੱਗ ਜੂਗਾ ਫੇਰ ਨਹੀਂ, ਇਹਦੇ ਤੇ ਮਿੱਟੀ ਜੀ ਤੇ।
ਉੱਤੇ ਦਾ ਫਿਰ ਨਹੀਂ।
ਆਹੀ ਆ।
ਹੁਣ ਤਾਂ ਨੇੜੇ ਹੀ ਆ। ਚੱਲ, ਬਚਿਆ ਨਹੀਂ।
ਬਚ ਗਿਆ।
ਆ ਥੋੜਾ।
ਬਚ ਗਿਆ।
ਤੂੰ ਸਿੰਦੇ ਆ ਮੜੇ ਆ।
ਓਕੇ।
ਅੱਜ ਬਲੌਕਰ ਨੇ ਤੋੜੇ ਕੱਦੂ।
ਠੀਕ ਆ।
ਗਗਨ ਨੇ ਤੋੜੇ ਕੱਦੂ।
ਅੱਛਾ।
ਬਲਾਕਰ ਨਹੀਂ ਕਹਿਣਾ ਇਹਨੂੰ।
ਗਗਨ ਨੇ ਤੋੜੇ ਕੱਦੂ। ਕੱਦੂ।
ਭਾਣਜੀ ਨੇ ਸਾਡੀ ਨੇ।
ਅੱਧੇ ਆ ਫੁੱਟ ਕਾਹਦੇ ਗਿਆ?
ਉੱਪਰੋਂ ਗਿਰ ਕੇ ਟੁੱਟ ਗਏ।
ਅੱਛਾ, ਤਾਂ ਹੀ ਤੁਸੀਂ ਕਹਿ ਰਹੇ ਸੀ ਉਹਨਾਂ ਨੂੰ ਫੁੱਟਦੇ ਆ। ਜੇ ਮੈਂ ਹੁਣ ਨੀਤੂ ਗਈ ਹੋਈ ਆ, ਨਹੀਂ ਮੇਰੀ ਜਗ੍ਹਾ ਨੀਤੂ ਦਾ ਆਹ ਕੁਛ ਕਰਦੀ।
ਆਈ ਆਈ ਬੰਦੇ ਦਾ ਸਿਰ ਪਾੜ ਜਾਂਦਾ ਜਾਂ ਜ਼ੋਰ ਨਾਲ ਥੱਲੇ ਲੱਗਦਾ।
ਨੀਤੂ ਦਾ ਪਰ ਕੱਲੀ ਉਹ ਕਰ ਦਿੰਦੀ, ਮਾਸੀ ਦੀ ਵੀ ਲੋੜ ਨਹੀਂ ਪੈਂਦੀ ਤੀ। ਸਾਹਮਣੇ ਤਾਂ ਇੱਧਰ ਪਿੱਠ ਪਿੱਛੇ ਖੜੀ ਆ ਤੂੰ ਤਾਂ ਕੈਮਰਾ ਲੈ ਕੇ। ਤੂੰ ਤਾਂ ਬੀਮ ਦੇਖ ਲੈਂਦਾ, ਬੀਮ ਦੇਖ ਰਿਹਾ ਤੀ। ਹਜੇ ਟਾਈਮ ਲੱਗੂ ਆਪਾਂ ਨੂੰ, ਮੈਨੂੰ ਲੱਗਦਾ ਹਨੇਰਾ ਹੋ ਜੂ, ਰਾਤ ਦੀ ਰੋਟੀ ਖਾ ਕੇ ਜਾਣਾ ਪਊ ਕੱਦੂ ਨਾਲ ਆ।
ਕੱਦੂ ਵਧੀਆ, ਕੱਦੂ ਤਾਂ ਬਹੁਤ ਵਧੀਆ ਨੇ।
ਹਾਂ,
ਬਹੁਤ ਵਧੀਆ।
ਆ ਧਾਰੀ ਵਾਲੇ ਤਾਂ ਬਹੁਤ ਵਧੀਆ ਨੇ।
ਸਾਰੇ ਕਮੈਂਟ ਕਰਕੇ ਆਪਦਾ ਰੇਟ ਦੱਸਦੇ ਨੇ, ਕਹਿੰਦੇ ਇੱਥੇ ਇੰਨਾ ਮਹਿੰਗਾ
ਬਹੁਤ।
ਹਾਂ।
ਮਿਲਦਾ। ਇੱਕ ਪਤਾ ਨਹੀਂ, ਇੱਕ ਦੱਸ ਰਹੀ ਹੈ ਪਤਾ ਨਹੀਂ ਕਿੰਨੇ ਦਾ, 1400 1500 ਦਾ ਇੱਕ ਮਿਲਦਾ। ਕਹਿੰਦੀ ਤੁਹਾਨੂੰ ਤਾਂ ਘਰ ਦੇ ਕੱਦੂ ਮਿਲ ਰਹੇ।
ਉਹ ਵੀ ਆਰਗੈਨਿਕ।
ਹਾਂ, ਵੀ ਉਹ ਖਾਓ, ਇਹ ਤਾਂ ਸਬਜ਼ੀ ਹੈਲਦੀ ਆ। ਮੈਂ ਕਿਹਾ ਉਰੇ ਦਿਆਂ ਨੂੰ ਪਹਿਲਾਂ ਸਮਝਾ ਕੇ ਦੇਖੋ ਕੱਦੂ।
ਇੱਥੇ ਕਹਿੰਦੇ ਧੁੰਨੀ ਹਰੀ ਕਰਤੀ ਸਾਡੀ, ਫਲਾਣਾ ਕਰਤਾ, ਆਹ ਕਰਤਾ, ਬਹੁਤ ਕਰਤਾ।
ਉਰੇ ਤਾਂ ਐਂ ਕਹਿੰਦੇ ਨੇ ਜਦ ਨਾਮ ਲੈਂਦੇ ਆ ਕੱਦੂ, ਕੱਦੂ ਕੀ ਆ, ਬਸ ਬਾਹਰ ਹੀ ਰੋਟੀ ਖਾਵਾਂਗੇ।
ਇੱਧਰ ਸਮਾਰ ਕੇ ਲੈ ਰਹੀ ਆ।
ਲੈ ਰਹੀ ਆ ਮੈਡਮ।
ਪੂਜੀ ਦੀ।
ਪੂਜੀ ਦੀ ਲਾਈ
ਪੂਜੀ ਦੀ।
ਠੀਕ ਆ।
ਕੀ ਹੋ ਜੂ?
ਇੱਕ ਮਹੀਨੇ ਇੱਕ ਇੱਕ ਨਹੀਂ, ਦੋ ਦੀ ਦਊਂਗੀ, ਦੋ ਦੀ ਤੁਹਾਡੀ।
ਇੱਕ ਮਹੀਨੇ ਦੀ ਕਮਾਈ ਦੇ ਰਹੀ ਆਪਾਂ ਨੂੰ।
ਫੋਨ ਦੇ ਦੋ। ਤੁਸੀਂ ਫੋਨ ਕੀ ਕਰਨਾ? ਮੇਰਾ ਫੋਨ ਟੁੱਟਿਆ ਪਿਆ।
15 Pro Max।
ਲੈ, ਮੈਨੂੰ ਕੱਲ ਤਾਂ 36 ਵਾਰ ਦੱਸ ਲਿਆ 15।
ਦਾਦੂ ਨੂੰ ਐਂ ਕਹਿ ਕੇ ਸੁਣਾ ਦੇ।
ਇਹ ਤਾਂ ਨੀਤੂ ਨੂੰ ਇੱਕ ਵਾਰ ਦਿਨ ਦੇ ਵਿੱਚ 10 ਵਾਰ ਦੱਸਦਾ।
ਆਈਆਂ ਫਿਰ।
ਮੈਨੂੰ ਵੀ ਪੂਜੀ, ਮੈਨੂੰ ਵੀ ਕਹਿ ਕਹਿ ਕੇ ਚਲਾਉਂਦੇ ਨੇ।
ਜਾਂ ਲਿਆਂਦਾ ਹੀ ਲਿਆਂਦਾ ਤੇ ਹਾਂ ਗਗਨੀ,
ਹੈ ਆ ਤਾਂ ਮਾਸੜ ਉਹਨਾਂ ਦੀ ਮੈਸ ਵੇਚ ਦਿੰਦੇ ਆ।
ਜਾਂ ਲਿਆਂਦਾ ਇਹਦੇ ਨਾ। ਨੀਤੂ ਨੂੰ ਮੈਂ ਫੋਨ ਕਰਿਆ, ਉਹ ਉੱਥੋਂ ਪਰੇ ਹੀ।
ਹਾਂ ਹਾਂ ਹਾਂ
ਮੈਂ ਨੀਤੂ, ਬ੍ਰੈਡ ਵੀ ਲੈ ਲਏ, ਸ਼ਿਮਲਾ ਮਿਰਚ ਵੀ ਲੈ ਲਈਆਂ, ਸਬਜ਼ੀ ਵੀ ਲੈ ਲਈ, ਪਿਆਜ਼ ਵੀ ਲੈ ਲਿਆ, ਮੈਂ 15 ਪ੍ਰੋ ਮੈਕਸ ਵੀ ਲੈ ਲਿਆ।
ਹਾਂ ਹਾਂ
ਕਹਿੰਦੀ ਲੈ ਝੂਠ ਮਾਰਦਾ।
ਹਾਂ।
ਮੈਂ ਤੂੰ ਗੇਟ ਖੋਲ, ਮੈਂ ਤੇਰੀ ਵੀਡੀਓ ਬਣਾਉ। ਉਹ ਨਾ ਪੱਟ ਪੱਟ ਕੇ ਦੇਖੇ ਕੈਮਰਿਆਂ ਨੂੰ ਵੀ ਕਿਤੇ ਕਵਰ ਤਾਂ ਨਹੀਂ ਚੜਾਇਆ ਹੋਇਆ।
ਨਕਲੀ ਤਾਂ ਨਹੀਂ ਆ?
ਹੋਰ ਉਹ ਸੱਚ ਨਾ ਮੰਨੇ, ਕਹਿੰਦੀ ਕਵਰ ਚੜਾ ਕੇ ਲੈ ਕੇ ਆਏ।
ਹਾਂ, ਕਵਰ ਚੜਾ ਕੇ ਲੈ ਗਿਆ।
ਮੈਂ ਤਾਂ ਉਹ ਦੂਏ ਨੂੰ ਰਿਪੇਅਰ ਕਰਾਉਣ ਗਿਆ ਤੇ ਹਰਵੀਰ ਕਹਿੰਦਾ ਦੂਏ ਲੈ ਲਓ।
ਹਾਂ
ਹਰਬੀਰ ਉਹਨੂੰ ਕਹਿੰਦਾ, ਦੁਕਾਨ ਵਾਲੇ ਕਹਿੰਦਾ ਉਹ ਦੂਆ ਦੇ ਦੋ, ਆਹ ਰੱਖ ਲਓ।
ਹਾਂ, ਅੱਛਾ, ਹਾਂ, ਇਹ
ਉਹ 25 ਦਾ ਕੱਟ ਲਿਆ। ਉਹ ਕਹਿੰਦਾ ਮੈਂ ਆਪੇ ਦੇ ਦੂੰਗਾ ਪੈਸੇ।
ਠੀਕ ਆ।
1 ਲੱਖ ਪਤਾ ਨਹੀਂ 80 ਹੋਰ ਦਿੱਤੇ ਨੇ, 25 ਉਹ।
ਹੂੰ, ਅੱਛਾ, ਚਲ ਵਧੀਆ।
ਹੂੰ।
ਮੰਮਾ, ਮੰਮਾ,
ਹਾਂ, ਮੈਂ ਕਹਿ ਤਾਂ ਦਿਆ 2
ਉਹ ਤੂੰ ਦੱਸ ਕਿੰਨੇ ਪੈਸੇ ਦੇਂਗੀ ਇਹਨੂੰ ਇਹਦੇ
ਜਾਂ ਗੁਰਵਿੰਦਰ
ਮਹੀਨੇ ਦੀ ਕਮਾਈ ਦਊਂ।
2 ਮਹੀਨਿਆਂ ਦੇ?
ਗਿਆ ਤੀ, ਜਾਂ ਗੁਰਵਿੰਦਰ
ਮੈਂ ਤਾਂ ਸੈਕਿੰਡ ਹੈਂਡ ਸਮਝ ਕੇ ਲਊਂਗੀ।
ਮੈਂ ਵੀ ਸੈਕਿੰਡ ਹੈਂਡ ਸਮਝ ਕੇ ਹੀ ਦਊਂ।
ਤੇਰੀ ਮਾਸੀ ਉਰੀ ਤੀ ਨਾ ਹਲੇ ਬਗਾਰੀ ਵਾਲੀ।
ਆ ਛੱਡ
ਮੈਂ ਹਾਂ ਹਾਂ ਹਾਂ
ਹੁਣ ਦੇਖ, ਨਹੀਂ ਮੈਂ ਫੋਨ ਲਿਆ ਇਹ,
ਹਾਈ ਤੋੜਤਾ।
ਹੁਣ ਮੈਂ ਇਹ ਫੋਨ ਲਿਆ ਗਾ ਕਿ ਨਹੀਂ, ਜਦ ਤੋਂ ਲਿਆ ਮੈਂ ਇਹ 12 ਮਹੀਨੇ ਦਾ ਇਹ ਰੀਚਾਰਜ ਕਰਤਾ 3000 ਦਾ।
ਹਾਂ ਹਾਂ ਹਾਂ, ਅੱਛਾ,
ਬਾਕੀ ਦੇਖ ਲਾ ਹੋਰ ਰੀਚਾਰਜ ਬਹੁਤ ਆ 3000 ਦਾ।
ਬਹੁਤ ਆ।
ਬਸ ਫਿਰ
ਕਿੰਨੇ ਮਹੀਨੇ ਰਹਿ ਗਏ? ਰੀਚਾਰਜ ਵਿੱਚ ਲੈ ਲਿਓ, ਰੀਚਾਰਜ ਵਿੱਚ ਲੈ ਲਿਓ।
ਹੈਂ ਰੀਚਾਰਜ ਦਾ।
2 ਮਹੀਨੇ ਦੀ ਕਮਾਈ ਹੋ ਗਈ, ਵਿੱਚ ਰੀਚਾਰਜ ਹੋ ਗਿਆ ਜਿੰਨੇ ਦਾ ਰਹਿ ਗਿਆ।
ਹਾਂ ਠੀਕ ਆ, ਚੱਲ ਤੈਨੂੰ ਸਾਰੇ ਮਿਲਾ ਕੇ 1.5 ਲੱਖ ਰੁਪਈਆ ਦੇ ਦੇ। ਚੱਲ ਤੈਨੂੰ ਛੋਟ ਕਰਤੀ, ਕੰਟਰੋਲ ਰੇਟ ਆ ਇਹ।
ਨਾ, ਡਿਸਕਾਊਂਟ, ਡਿਸਕਾਊਂਟ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਹੱਦ ਕਰਤੀ ਤੁਹਾਨੇ।
ਉਹ ਤਾਂ ਹੀ ਤੈਨੂੰ 20-30 ਹਜ਼ਾਰ ਰੁਪਈਆ ਸਸਤਾ ਘੱਟ ਆ।
ਸੈਕਿੰਡ ਹੈਂਡ ਤੇ ਵੀ ਡਿਸਕਾਊਂਟ ਲਾਓ।
ਸੈਕਿੰਡ ਹੈਂਡ ਤੇ ਕੌਣ ਡਿਸਕਾਊਂਟ ਦਿੰਦਾ ਹੁੰਦਾ? ਉਹ ਤਾਂ ਪਹਿਲਾਂ ਹੀ ਡਿਸਕਾਊਂਟ ਤੇ ਚੱਲ ਪੈਂਦਾ।
ਲੈ ਲੈ, ਹੋਰ ਲਾਓ, ਆਖਰ ਉਹ ਵੀ ਸੇਲ ਆ, ਸੇਲ ਤੇ ਸੇਲ ਲਾਓ।
ਫਿਰ ਤੈਨੂੰ ਚਾਰਜ ਵਾਲਾ ਨਾਲ ਆ, ਉਹ ਫ੍ਰੀ ਆ। 3000 ਦਾ ਚਾਰਜ ਆ,
ਨਾ, ਚਾਰਜਰ ਮੇਰੇ ਕੋਲ ਹੈਗਾ।
ਉਹ ਨਹੀਂ ਲੱਗਦਾ ਇਹ ਤੇ
ਉਹ ਨਹੀਂ ਲੱਗਣਾ,
ਹੈ।
ਸੀ ਆ
ਕਿਸੇ ਦਾ ਨਹੀਂ ਲੱਗ ਰਿਹਾ।
ਨਾ ਉਹ ਡਾਕਟਰ ਜਾਂ ਲੱਗੇ ਨਾ ਲੀਡ ਲੱਗੇ।
ਮੰਮਾ, ਹੋ ਇਹ ਤੁਹਾਡੇ ਵਾਲੀ ਲੱਗੂ ਇਹ ਹੈ।
ਹਾਂ। ਨਹੀਂ ਤਾਂ ਉਹ ਕਿੱਥੇ 5000 ਦਾ ਫੋਨ, ਕਿੱਥੇ 1.5 ਲੱਖ ਦਾ ਫੋਨ, ਸਾਰੇ ਉਹ 'ਚ ਕਰੀ ਜਾਂਦੇ ਹੁੰਦੇ ਤੀ ਐ ਆਈਆਂ ਫਿਰ 15 ਪ੍ਰੋ ਮੈਕਸ, ਨਾਲੇ ਜੀਬੀ ਦੇਖ 500 ਜੀਬੀ ਆ।
ਸਹੀ ਆ, ਆਈ ਮੈਂ ਵੇਚ ਕੇ ਲੈਣਾ ਹੁਣ, ਮੈਂ ਵੇਚ ਕੇ ਵੀ ਨਹੀਂ ਆਣਾ ਹੁੰਦਾ।
ਮਾਜੀ ਲੈਂਦੇ।
ਅਸੀਂ ਦੇਣਾ ਹੀ ਨਹੀਂ ਬਸ।
ਕਿਉਂ?
ਨਾ।
ਦੇ ਦੋ।
ਸੌਰੀ।
ਆ ਦੇਖ ਲੋ ਕਿੰਨਾ ਅਤਿਆਚਾਰ ਕਰਦੇ ਨੇ। ਮੈਂ ਗਿਫਟ ਮੰਗਿਆ, ਗਿਫਟ ਨਹੀਂ ਦੇ ਰਹੇ, ਕੱਦੂ ਦੇ ਰਹੇ ਨੇ। ਦੱਸ ਕੱਦੂ ਕੌਣ ਖਾਂਦਾ?
ਤੇ ਗਿਫਟ ਨੂੰ ਤੂੰ ਕੀ ਨਾਲ ਮੈਂ ਹੁਣੇ ਚੱਕੀ ਫਿਰੀ ਜਾਂਦਾ, ਦੱਸ ਕੋਈ ਖਾਣ ਵਾਲੀ ਚੀਜ਼ ਖਾ ਤਾਂ ਲੈਂਦੇ।
ਖਾ ਲੈ ਸਪਰਿੰਗ ਰੋਲ ਦੁਪਹਿਰੇ 3 ਵਜੇ ਦੀ ਚਾਹ ਨਾਲ।
ਕੱਲ ਉਹ ਖਾ ਲਏ ਤੇਰੇ ਗੁਲਗੁਲੇ, ਕਚੌਰੀਆਂ।
ਕਚੌਰੀਆਂ ਖਾ ਖਾ ਕੇ ਗੈਸ ਬਣਾ ਲਈ ਅੰਦਰ।
ਹਾਂ, ਫਿਰ ਠੰਡੇ ਵੀ ਪੀ ਲਏ ਦੋ।
ਫੋਨ ਥੋੜਾ ਐਂ ਰੱਖੋ, ਅੱਧੇ ਦਿਖ ਰਹੇ ਅਸੀਂ, ਨੀਚੇ ਟੇਢਾ ਕਰੋ ਐ। ਹਾਂ, ਐਂ ਰੱਖੋ। ਹੁਣ ਕੱਦੂ ਖਾ ਰਹੇ ਆ, ਕੱਦੂ ਖਾ ਕੇ ਹਰੇ ਕਰਕੇ ਹੈਲਦੀ ਕਰਕੇ ਭੇਜਣਗੇ, ਐ ਨਹੀਂ ਭੇਜਦੇ ਹਨਾ। ਚਲੋ ਸਟਾਪ ਕਰੋ।
ਕਿੱਧਰ ਨੂੰ ਜਾਣਾ ਹੈ?
ਕਿੱਧਰ ਨੂੰ ਜਾਣਾ? ਅੱਜ ਮੈਨੂੰ ਕੋਈ ਨਹੀਂ ਛੱਡ ਚੱਲਿਆ, ਸਕੂਟਰੀ ਦੇਤੀ ਵੀ ਲੈ ਜਾ।
ਆਹ ਫਿਰ
ਲੈ ਜਾ।
ਫੋਨ ਮੰਗਿਆ ਨਾ, ਸਕੂਟਰੀ ਦੇਤੀ।
ਲੱਖ ਲੱਖ ਰੁਪਏ ਦੀ ਸਕੂਟਰੀ ਆ।
ਲੱਖ ਦਾ ਫੋਨ।
ਤੂੰ ਸਕੂਟਰੀ ਵੇਚ ਕੇ ਫੋਨ ਲੈ ਲਈ।
ਹਾਂ।
ਹਾਂ, ਲਾਉਂਗੀ ਨਾ।
ਉਹ ਆਉਣਾ ਹੀ ਨਹੀਂ।
ਕਿਉਂ ਲਾਉਂਗੀ? ਹੁਣ ਐਸੇ ਪਰ ਆਣਾ ਜਾਣਾ ਹੋਊਗਾ।
ਨਹੀਂ ਤਾਂ ਹੁਣ ਚੱਕ ਲਾ ਭਾਈ ਆਪਦੀ।
ਨਹੀਂ ਪਤਾ ਲੱਗੂ ਹਾਂ।
ਅਸੀਂ ਤਾਂ ਉੱਥੇ ਜਾ ਕੇ ਨਾ ਹਰਦਾਸਪੁਰ ਅਨਾਉਂਸਮੈਂਟ ਕਰਾ ਦੇਣੀ ਆ ਵੀ ਸਕੂਟਰੀ ਚੋਰੀ ਹੋ ਗਈ।
ਵੀ ਇੰਨੇ ਨੰਬਰ ਆ।
ਚਲਾਣੀ ਤਾਂ ਆਂਦੀ ਆ।
ਵੀ ਇੰਨਾ ਨੰਬਰ ਆ ਵੀ।
ਬਹਿ ਜਾ ਹੁਣ ਛੇਤੀ ਕਰ, ਹਨੇਰਾ ਹੋ ਰਿਹਾ।
ਪੁੱਛਦਾ ਚਲਾਉਣੀ ਆਉਂਦੀ ਆ?
ਨਾ ਆਂਦੀ ਆ।
ਆਉਂਦੀ ਆ ਚਲਾਉਣੀ।
ਇੱਧਰ ਨੂੰ ਜਾਣਾ ਨਾ।
ਨਾ ਨਾ, ਪ੍ਰਿੰਸ ਛੱਡ ਕੇ ਜਾਊ, ਮੈਂ ਤਾਂ ਗੱਡੀ ਲਾ।
ਕਹਿੰਦੀ ਇੱਧਰ ਨੂੰ ਜਾਣਾ।